ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਜੀ ਜੀ।
ਕੀ ਆ?
ਦੇਖ ਕਿਵੇਂ ਬੋਲਦੇ ਨੇ, ਸੁਣਦੇ ਹੋ?
ਹਾਂ, ਸੁਣੀ ਜਾਂਦਾ।
ਮੈਨੂੰ ਨਾ ਦਵਾਈ ਦਵਾ ਲਿਓ, ਮੈਂ ਬਿਮਾਰ ਜੀ ਹੋਈ ਪਈ ਸੀਗੀ।
ਆ ਚੱਕ, ਹੱਥ ਬੰਨੇ ਤੇਰੇ ਮੂਹਰੇ, ਨਾ ਤਾਂ ਤੇਰਾ ਸਿਰ ਹਟਦਾ, ਨਾ ਕੁਛ ਤੇਰਾ ਗੋਟੇ ਗਿੱਡੇ ਹਟਦੇ ਆ। ਸਾਰੀ ਉਮਰ ਆਈ ਟੱਕ ਆਈ ਟੱਪ ਗਈ।
ਗੋਡੇ ਤਾਂ ਮੈਂ ਕਿਹਾ ਵੀ ਨਹੀਂ ਹੈਗਾ।
ਹੋਰ ਕੀ ਹੋ ਗਿਆ ਹੁਣ ਤੈਨੂੰ? ਪਰਸੋਂ ਤਾਂ ਤੈਨੂੰ ਦਵਾਈ ਦਵਾ ਕੇ ਲਿਆਇਆ ਸੀਗਾ।
ਦੇਖ ਕਿਵੇਂ ਬੋਲਦੇ ਨੇਗੇ, ਜੇ ਨਾ ਵੀ ਦੁਖਦਾ ਹੋਵੇ ਤੁਸੀਂ ਤਾਂ ਚੀਕ ਚੀਕ ਕੇ ਸਿਰ ਦੁਖਣ ਲਾ ਦੋਗੇ।
ਤੇ ਮਰਵਾ ਤਾਂ ਮੈਨੂੰ ਤਾਂ ਯਾਰ ਐਂ ਲੁੱਟ ਲੁੱਟ ਕੇ ਖਾ ਗਈ ਬਿਮਾਰੀਆਂ ਜੀ।
ਖਾਣ ਨੂੰ ਮੰਗਦੀ ਆ ਮੈਂ ਕੁਛ, ਦਵਾਈ ਉਹ ਕੀ ਹੈਗਾ?
ਦਵਾਈ ਪਰਸੋਂ ਤਾਂ ਦਵਾਈ ਦਵਾ ਕੇ ਲਿਆ, ਹੁਣ ਕੀ ਕੱਚ ਰਹਿ ਗਿਆ?
ਹੁਣ ਦਵਾ ਕੇ ਨੀ ਲਿਆਉਣੀ ਸਾਨੂੰ ਦਵਾਈ?
ਮੈਥੋਂ ਨਹੀਂ ਦਵਾਈ ਦੀ, ਖੇਤ ਦਾ ਕੰਮ ਪਿਆ, ਮੈਂ ਤਾਂ ਬਾਪੂ ਨੂੰ ਲੈ ਜਾ ਜਾ।
ਹੁਣ ਤੁਸੀਂ ਕੰਮ ਕਰ ਰਹੇ ਹੋ ਇੱਥੇ ਬੈਠੇ?
ਬਸ ਜਾਨਾ ਮੈਂ, ਲਾਡੀ ਆਉਂਦਾ ਉਹ।
ਨਾ ਸਾਰੇ ਪਾਸੇ ਬਾਪੂ ਜਾਊਗਾ ਮੇਰੇ ਨਾਲ?
ਤੇ ਫੇਰ ਕੀ ਹੁੰਦਾ, ਉਹ ਵਿਹਲਾ ਪਿਆ ਰਹਿੰਦਾ, ਉਹਨੂੰ ਲੈ ਜਾ।
ਸਾਰੇ ਪਾਸੇ ਬੁੜੇ ਬੰਦੇ ਨੂੰ ਨਹੀਂ ਖਿੱਚਿਆ ਕਰਦੇ।
ਓਏ ਮੈਨੂੰ ਕੰਮ ਹੈ, ਮੈਂ ਤਾਂ ਕਹਿਣਾ ਤੈਨੂੰ, ਉਹਨੂੰ ਲੈ ਜਾ। ਉਹ
5 ਮਿੰਟਾਂ ਦਾ ਕੰਮ ਉੱਥੇ ਗਾ ਮੈਂ ਪੈਣਾਗਾ।
ਉਹ 5 ਮਿੰਟਾਂ ਦਾ ਕੰਮ ਆ, ਉਹ ਵਗ ਜੂ, ਵਿਹਲੀ ਪਿਆ ਉਹ। ਮੈਂ ਖੇਤ, ਉਹ ਲਾਡੀ ਆਉਂਦਾ ਮੁੰਡਾ, ਮੈਂ ਉਹਦੇ ਨਾਲ ਬੱਟਾਂ ਪਵਾ ਕੇ ਆਉਣੀਆਂ।
ਨਾ ਮੈਨੂੰ ਐਂ ਦੱਸ, ਮੈਂ ਵਿਆਹੀ ਤੇਰੇ ਨਾਲ ਆ ਕਿ ਬਾਪੂ ਨਾਲ?
ਉਹ ਵਿਆਹੀ ਤਾਂ ਪ੍ਰਾਹੁਣੀ ਮੇਰੇ ਨਾਲ ਹੀ ਆ।
ਫੇਰ ਦਵਾਈ ਕੌਣ ਦਵਾਊਗਾ?
ਉਹ ਦਵਾਈ ਫਿਰ ਮੈਂ ਤਾਂ ਗਿਆ ਨਹੀਂ ਤੇਰੇ ਨਾਲ ਪਹਿਲਾਂ? ਪਹਿਲਾਂ ਗਿਆ ਨਹੀਂ ਕਿਤੇ?
ਤੂੰ ਪਹਿਲਾਂ ਵਾਲੀ ਨਾ ਗਣਾਈ ਚੱਲ, ਬਿਮਾਰ ਮੈਂ ਅੱਜ ਹੋ ਰਹੀ ਆ।
ਯਾਰ ਅੱਜ ਹੋ ਰਹੀ ਹੈ, ਫਿਰ ਮੇਰੇ ਕੋਲ ਟਾਈਮ ਨਹੀਂ, ਹੁਣ ਬਾਪੂ ਨੂੰ ਲੈ ਜਾ ਜਾ।
ਖਾ ਲਈ ਲੰਗਰ ਤਾਈਓ, ਕੋਈ ਨਾ।
ਤੇ ਤੂੰ ਹੋਰ ਕੌਣ ਪਕਾ ਕੇ ਦੇਊਗਾ?
ਨਾ ਮੈਂ ਤਾਂ ਲਾਉਂਦੀ ਨਹੀਂ ਹੈਗੀ।
ਲਫੇੜੇ ਨਾ ਖਾ ਲਈ ਮੈਥੋਂ।
ਮਾਰੇਗਾ?
ਹਾਂ।
ਆਏ ਕਿ ਮਾਰੇਗਾ?
ਫੜ ਜਾ, ਦੇਵਾਂ ਪਤਾ।
ਚਲ ਮੈਂ ਬਾਪੂ ਨੂੰ ਲੈ ਜਾਊਂਗੀ।
ਫਿਰ ਲੈ ਜਾ ਉਹਨੂੰ। ਭੈਣ ਦੇ ਖਸਮਾਂ ਦੇ ਤਪਾ ਮਾਰੇ, ਕਿਤੇ ਆਖੂ ਗੋਡਾ ਦਿਖਦਾ, ਕਿਤੇ ਗਿੱਟਾ ਦੁਖਦਾ, ਕਿਤੇ ਸਿਰ ਦੁਖਦਾ, ਦਵਾਈਆਂ 'ਚ ਹੀ ਟੱਪ ਕੇ। ਭੈਣ ਦੇ ਲੰਨ ਦਾ ਬੈੱਡ ਭਰਿਆ ਪਿਆ, ਥੱਬਾ ਦਵਾਈਆਂ ਦਾ ਪਿਆ ਇੱਥੇ, ਮੈਡੀਕਲ ਬਣਾ ਰੱਖਿਆ ਘਰੀ। ਲਾਡੀ ਨੂੰ ਕਰਦਾ ਫੋਨ, ਆ ਜਾ ਭੈਣ ਦਾ ਲੰਨਾ, ਮੈਨੂੰ ਘਰੇ ਤਪਾ ਮਾਰਿਆ ਵੀ ਪਹੁੰਚ ਕੇ ਆਉਣੀਆਂ, ਪਾਇਆ ਉਹਨੇ ਬੱਟਾਂ ਭਰੇ ਫਾਹਾ ਵੱਢਿਆ ਜਾਊ। ਹੈਲੋ, ਓਏ ਆ ਜਾ ਪ੍ਰਾਹੁਣਿਆ, ਜੇ ਚੱਲਣਾ ਖੇਤ ਆ ਜਾ, ਬਗ ਚੱਲਦੇ ਆ ਯਾਰ। ਇੱਥੇ ਘਰੇ ਮੈਨੂੰ ਗੜ ਖਾਨਾ ਬਣਾ ਰੱਖਿਆ। ਆ ਜਾ, ਆ ਜਾ, ਛੇਤੀ ਆਇਆ, ਚੱਲ ਗਏ ਯਾਰ ਪਰੇ। ਚੰਗਾ।
ਬੀਜੇ ਨੇ ਕੌਲਾਂ ਤਿਆਗਤੀ ਤੱਕੇ ਦੇ ਤੇ ਇੱਕ ਤੇ ਦੋ।
ਲੈ ਦੇਖ ਲੈ ਕਿਵੇਂ
ਉਹ ਬੀਜੇ ਨੇ ਕੌਲਾ।
ਬਾਪੂ ਜੀ।
ਹਾਂ ਭਾਈ।
ਆ ਕੀ ਕਰੀ ਜਾਂਦੇ ਹੋ ਤੁਸੀਂ?
ਨਾ ਉਹੀ ਬੱਸ ਆਪਦੇ ਜਣੇ ਕਲੀ ਜੀ ਚਿੱਤ ਪਰਚਾਵਾ।
ਅੱਛਾ, ਆਹ ਬਾਪੂ ਜੀ, ਮੈਨੂੰ ਦਵਾਈ ਦਵਾ ਲਿਆਉਂਦੇ ਮਾੜਾ ਜਿਹਾ।
ਦਵਾਈ ਬੇਟਾ ਪਾਲਾ ਜਾਂਦਾ ਨਹੀਂ ਹੈ।
ਕਿੱਥੇ ਜਾਂਦਾ ਬਾਪੂ ਜੀ? ਫਿਰ ਮੈਂ ਸੋਨੂੰ ਕਾਹਨੂੰ ਕਹਿੰਦੀ ਜੇ ਉਹ ਵਗ ਜਾਂਦਾ ਨਾਲ।
ਕੰਜਰ ਦਾ ਘਰੇ ਪਿਆ ਸਾਰਾ ਦਿਨ, ਦਵਾਈ ਦਵਾ ਲਿਆ ਹੈ, ਫਿਰ ਉਹੀ ਗੱਲਾਂ। ਮੈਂ ਤਾਂ ਬਾਗ ਚੱਲਦਾ ਭਾਈ, ਮੈਂ ਤਾਂ ਕੀ ਕਹਿਣਾ ਆਏ ਸੀ ਵੀ।
ਓਏ।
ਹੋ।
ਉਹ ਦਵਾਈ ਦਵਾ ਲੈ ਯਾਰ।
ਤੇ ਤੂੰ ਵਗ ਜਾਗਾ ਯਾਰ, ਘਰੇ ਪਿਆ ਬੇਟਾ।
ਉਹ ਮੈਂ ਤਾਂ ਤੈਨੂੰ ਦੱਸਦਾ ਯਾਰ, ਖੇਤ ਦਾ ਆਪਣਾ ਕਿ ਪਿਆ ਕੰਮ।
ਖੇਤ ਤੇਰਾ ਨਹੀਂ ਨਿਬੜਦਾ।
ਮੇਰੀ ਗੱਲ ਸੁਣ, ਲਾਡੀ ਨਹੀਂ ਜਿਹੜਾ ਮੁੰਡਾ ਬੀੜੀ ਵਾਲਾ?
ਹਾਂ।
ਆਪਾਂ ਬੀੜੀ ਕਰ ਰੱਖੀ ਆ।
ਆਹੋ।
ਉਹ ਯਾਰ ਉਹਦੇ ਬੱਟਾਂ ਪਾਉਣੀਆਂ, ਪਾਪਾ ਬਣ ਕੇ ਵਗ ਜਾ ਯਾਰ।
ਮੈਂ ਤਾਂ ਜਾਇਆ ਨਾ।
ਹਾਂ।
ਮੈਂ ਕੀ ਕਹਿਣਾ, ਐਂ ਕਰ ਫਿਰ।
ਹਾਂ।
ਜਾਂ 500 ਰੁਪਿਆ ਦੇ।
ਯਾਰ ਤੇਰੇ ਕੋਲੇ ਹੈਗੇ ਆ, ਐਂ ਕਾਹਤੋਂ ਕਰਦਾ ਹੁੰਦਾ?
ਮੇਰੇ ਲਵਾਈ ਚੱਲ ਯਾਰ, ਰੁਪਈਆ ਹੀ ਸਾਰਾ 800 ਰਹਿ ਗਿਆ ਮੇਰੇ ਕੋਲੇ, ਪਹਿਲਾਂ ਦੋ ਵਾਰੀ ਦਵਾਈ।
ਓਏ ਪੈਨਸ਼ਨ ਆਉਂਦੀ ਹੈ ਤੇਰੀ।
ਆਉਂਦੀ ਆ ਪੈਨਸ਼ਨ।
ਦੇ ਦੋ, ਇੰਨੇ ਕੁ ਤਾਂ ਹੋਣੇ ਤੁਹਾਡੇ ਕੋਲ।
ਉਹ ਮੇਰੇ ਕੋਲ ਕਿੱਥੇ ਹੈ, ਬਾਪੂ ਕੋਲੇ ਹੈਗੇ ਆ।
ਇੱਕ ਭੈਣ ਦੇ ਯਾਰ ਦੀ ਸਕੂਟਰ ਤੇ ਬਾਬ ਆਈ ਦੀ ਹੈ ਯਾਰ।
ਵਾਹ ਬਾਈ ਦੀ ਆ ਭਾਈ।
ਕਿਹੜੇ ਮਝਾਏ ਵਾਲੇ ਦੀ ਆਣਾ?
ਹਾਂ, ਤੂੰ ਐਂ ਕਰੀ।
ਕਿ ਖਰਾਣੇ?
ਜਾਣਾ?
ਖਰਾਣੇ ਦੇ?
ਹੈਂ?
ਖਰਾਣੇ ਦੇ ਕਿ ਦੂਜੇ ਦੇ?
ਨਹੀਂ, ਉਹ ਯਾਰ ਇਹ ਮੇਰਾ ਮਧਿਆਏ ਵਾਲੇ ਦੇ ਜਾਂਦੇ ਆ।
ਮਝਾਏ ਵਾਲੇ ਕੋਲ?
ਹਾਂ ਹਾਂ, ਉਸੇ ਕੋਲ ਹੀ ਵਗ ਜੀ।
ਚੱਲ ਕਿਸੇ ਕੋਲ ਹੀ ਜਾਣਾ।
ਹਾਂ, ਹੋਰ।
ਫਿਰ ਜੇ ਪੈਸਾ ਟਕਾ ਜੇ ਘੱਟ ਗਿਆ ਹੈਗਾ ਲਟਕੀ ਕੋਲੇ?
ਉਹ ਮੈਂ ਫੋਨ ਤੇ ਕਰ ਦੂੰ ਯਾਰ ਜੇ ਘਟੇ ਵਧੇ।
ਫੋਨ ਤੇ ਕਰ ਦੂੰ, ਤੂੰ ਮੈਨੂੰ ਦੇ ਹੀ ਦੇਗਾ।
ਉਹ ਹੈ ਹੀ ਨਹੀਂ ਪ੍ਰਾਹੁਣਿਆ ਮੇਰੇ ਕੋਲੇ, ਕਿੱਥੋਂ ਦੇ ਦਾਂ? ਕਿਉਂ ਕੰਨ ਖਾਂਦੇ ਹੁੰਦੇ ਹੋ ਯਾਰ ਮੇਰੇ?
ਚੰਗਾ ਯਾਰ, ਤੇਲ ਹੈਗਾ ਸਕੂਟਰ 'ਚ?
ਤੇਲ ਪਵਾ ਲਈ 100 ਦਾ।
ਚੱਲ ਫਿਰ ਚੰਗਾ।
ਹਾਂ।
ਚੱਲ ਭਾਈ, ਹੋਰ ਕੀ ਹੈ ਫਿਰ ਜਾਣੀ।
ਆ ਲਾਲ ਚੁੰਨੀ ਕੋ ਬੰਨੀ ਸੋਹਣਾ ਲੱਗਦਾ ਯਾਰ।
ਓਏ ਮੂੰਹ ਬੰਨ੍ਹ, ਮੱਛਰ ਪੈਂਦਾ, ਮਰੀ ਜਾਂਦਾ ਜਰਾ, ਅਕਲ ਨਹੀਂ, ਲੈਣਾ ਨਹੀਂ ਦੇਣਾ ਨਹੀਂ।
ਮੱਛਰ ਪੈਂਦਾ ਤੇਰੇ।
ਲਾ ਜਾਓ ਬਾਪੂ, ਛੇਤੀ ਕਰਾ।
ਚੱਲ ਭਾਈ ਫਿਰ ਹੋਰ ਕੀ ਹੈ।
ਬਾਹਰ ਤਾਂ ਡਾ ਦੇ, ਉਧਰ ਲਾ।
ਤੂੰ ਜਾਂਦਾ।
ਕਰੀਆਂਗਾ ਡਾ ਜੀ ਜਾਂਦਾ।
ਮੈਂ ਤਾਂ ਜਾਣਾ ਯਾਰ।
ਤੂੰ ਝੰਬ ਜੀ ਜਾਂਦਾ ਯਾਰ।
ਨਾ ਬਾਹਰ ਡਾ ਦੇ, ਮੈਂ ਨਹੀਂ, ਮੈਂ ਤਾਂ ਇੱਥੋਂ ਸਿੱਧਾ ਜਾਊਂ ਐ।
ਤੂੰ ਜਾਂਦਾ ਝੰਬ ਜੀ ਫਿਰ।
ਆ ਜਾ ਬਾਪੂ, ਆ ਜਾ, ਆਪ ਹੀ ਕਰ ਦੂਗਾ, ਜੋ ਘਰੇ ਛੱਡ ਕੇ ਗਿਆ ਆਪ ਹੀ ਲਾ ਕੇ ਜਾਊਗਾ।
ਚੱਲ ਭਾਈ। ਐਂ ਕਰ, ਸਕੂਟਰ ਮੋੜ ਕੇ ਦੇ।
ਯਾਰ ਆਪ ਮੋੜ ਲੈ।
ਮੋੜ ਦੇ ਬਈ, ਹੱਡ ਨਹੀਂ ਮੁੜ ਜਾਣੇ, ਸਕੂਟਰ ਮੋੜ ਦੇ ਮਾੜਾ ਜਿਹਾ।
ਹੌਲੀ ਜਾਈਂ, ਹੁਣ ਨਾ ਡੇਗ ਆਈਂ।
ਹੌਲੀ ਜਾਊਂ, ਪਹਿਲਾਂ ਤੂੰ
ਫਿਰ ਤੂੰ ਹੀ ਆ ਜਾ ਨਾਲ।
ਆ ਜਾ, ਆ ਜਾ ਭਾਈ, ਕੋਈ ਨਹੀਂ। ਲੱਕੀ ਲੱਗਦਾ ਕੰਜਰ ਦੇ ਦਵਾਈ ਤੇ ਕੋਈ ਬਾਤ ਆ। ਲੈ ਰੋੜ ਲਿਆ ਬਾਈ ਯਾਰ।
ਆ ਗਿਆ ਪ੍ਰਾਹੁਣਿਆ। ਲੈ ਕਿਤੇ ਵੀ ਚੱਕ ਕੇ ਵਾਵਾਂ।
ਐਵੇਂ ਭਾਵੇਂ ਚੱਕ ਕੇ ਭਾਵੇਂ ਕੀ ਹੈ ਯਾਰ।
ਲੈ।
ਚੱਲ ਵੀ ਸਕੂਟਰ ਦੇਵਤਾ।
ਐ ਮੱਥਾ ਟੇਕੂੰ ਕਪੈਨ ਐ, ਤੂੰ ਲੈ ਜਾ ਇਹਨੂੰ।
ਤੇਲ ਘੱਟ ਖਾਂਦਾ ਮਸ਼ੀਨਰੀ, ਮੱਥਾ ਟੇਕ ਕੇ ਅਕਲ ਨਹੀਂ।
ਲਾ ਜਾ ਬਾਪੂ, ਕਰਾ ਜਾ।
ਚੱਲ ਭਾਈ ਚੱਲ।
ਵਗ ਜਾ।
ਹੋ ਜਾ ਇੱਧਰ ਦੀ ਚੜਨ ਦੇ।
ਉਹ ਕੁਛ ਬੁੜੀਆਂ ਕੋਲੇ ਹੁੰਦੇ ਆ ਗੋਜੀ ਦੇ, ਤੈਨੂੰ ਪਤਾ।
ਬੁੜੀਆਂ ਕੋਲੇ ਤਾਂ ਹੋਣ ਨਾ ਹੋਣ, ਜਦੋਂ ਬਾਗੀ ਗਏ ਹੁਣ।
ਗਾਹਾਂ ਫੜਾਉਣਾ ਗਾ ਮੈਨੂੰ।
ਚੱਲ ਵੀ ਕਰਮ ਵਾਲਿਆ।
ਬੁੜੀਆਂ ਕੋਲ ਹੁੰਦੇ ਨੇ। ਬੁੜੀ ਗਾਹਾਂ ਬਾਹਰੋਂ ਲਿਆਉਂਦੀ ਕਿਤੋਂ।
ਸੱਚਾ ਪਾਤਸ਼ਾਹ ਖੈਰ ਸੁੱਖ ਨਾਲ।
ਮਾੜੇ ਮੋਟੇ।
ਆ ਜਾ, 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 ਜਾ।
ਹੈ ਹੀ ਨਹੀਂ ਗੇ ਮੇਰੇ ਕੋਲ ਤਾਂ।
ਖੈਰ ਸੁੱਖ ਨਾਲ ਮੁੜਿਆ ਅੱਗੇ।
ਆ ਵੀ ਤਖਤਾ ਜਿਹਾ ਲੋਟ ਕਰਾਈਏ ਯਾਰ।
ਮਾੜਾ ਜਿਹਾ ਠੰਡਾ ਹੈ ਨਾ ਓਏ।
ਤੂੰ ਤੋਰ ਲੈ ਇਹਨੂੰ ਯਾਰ।
ਆ ਬਾਹਰ ਜੇ ਝੰਮ ਜੀ ਜਾਂਦਾ ਹੋਇਆ।
ਝੰਮ ਦੇ ਤਾਂ ਕੋਈ ਨਾ।
ਆਹ।
ਆ ਜਾ, ਆ ਜਾ ਭਾਈ।
ਤੂੰ ਤਾਂ ਝੰਬ ਕੇ ਭੈਣ।
ਬਹਿ ਜਾ, ਬਹਿ ਜਾ ਬੇਟਾ।
ਬੋਲ ਨਾ ਮੇਰੇ ਨਾਲ ਬਾਹਲਾ, ਠੀਕ ਹੈ? ਚਲੋ ਬਾਪੂ ਜੀ।
ਯਾ ਕੰਜਰ ਦੇ ਤੋਂ ਜਾਈਦਾ ਨਹੀਂ, ਮਸ਼ੀਨਰੀ ਤੇ ਲੱਗਦਾ ਕੀ ਆ।
ਹੋਰ ਬਾਪੂ ਜੀ, ਤੁਸੀਂ ਤਾਂ ਨਾ ਮੇਰੇ, ਤੁਸੀਂ ਹੋ ਕੰਮ ਆਉਂਦੇ ਮੇਰੇ ਤਾਂ। ਉਹ ਤਾਂ ਅੱਖੀ ਲੱਗਿਆ ਹੈਗਾ।
ਹੋਰ ਭਾਈ, ਹੁਣ ਕੀ ਕਰੀਏ ਫਿਰ, ਜਾਣੀ ਪੈਂਦਾ ਵੇਲੇ ਕਵੇਲੇ।
ਚਲੋ ਦੇਖ ਕੇ ਲੈ ਕੇ ਚੱਲੋ ਬਾਪੂ ਜੀ, ਡਰ ਲੱਗਦਾ।
ਇੱਕ ਭਾਈ ਕਵੇਲਾ ਕਰਤਾ, ਤੂੰ ਵੀ ਆਈ ਨਹੀਂ ਵੀ ਟਾਈਮ ਨਾਲ।
ਬਾਪੂ ਜੀ, ਘਰ ਦੇ ਕੰਮ ਲੱਗ ਗਈ ਸੀ ਕਰਨ।
ਕੰਮ ਕਾਹਦੇ ਭਾਈ, ਕਵੇਲਾ ਨਾ ਬਾਹਲਾ ਕਰੇ, ਜਾਣਾ ਹੋਵੇ ਟਾਈਮ ਨਾਲ ਜਾਵੇ।
ਚੱਲ ਕੋਈ ਨਾ ਬਾਪੂ ਜੀ।
ਜਾਣਾ ਚਾਹੀਦਾ ਭਾਈ ਵੇਲੇ ਕਵੇਲੇ, ਦੁੱਖ ਦੇ ਸੁੱਖ ਦੇ ਮੇਰੇ ਸਹੁਰੇ ਦਾ।
ਦੇਖਾ ਤੇ ਡਰ ਲੱਗਦਾ।
ਉਹ ਕੋਈ ਨਹੀਂ, ਬ੍ਰੇਕ ਕਰਕੇ ਸੀ ਬ੍ਰੇਕ। ਮੈਂ ਜਾਣੂ ਆ ਪੂਰਾ, ਚਲਾਵਾਂ ਸਕੂਟਰ ਦਾ, ਵਾਹ ਜੀ ਤੇਰੇ ਕੁੜੀਏ।
ਕਿੱਥੇ ਬਾਪੂ ਜੀ, ਮੈਨੂੰ ਤਾਂ ਭਲਾ ਹੀ ਡਰ ਲੱਗੀ ਜਾਂਦਾ।
ਮੈਂ ਤਾਂ ਪਹਿਲਾਂ ਮੌਤ ਕੇ ਕੂਏ 'ਚ ਚਲਾਉਂਦਾ ਰਿਹਾ।
ਉਹ ਚ ਕਿਵੇਂ ਚੱਲ?
ਜਿਹੜਾ ਮੌਤ ਕਾ ਖੂਹਾ ਹੁੰਦਾ ਮੇਲਿਆਂ ਤੇ, ਮੌਤ ਕੇ ਖੂਹੇ 'ਚ ਸਕੂਟਰ ਚਲਾਇਆ ਹੋਇਆ ਮੇਰਾ।
ਅੱਛਾ ਬਾਪੂ ਜੀ।
ਲੈ ਪੂਰਾ ਖਿਡਾਰੀ ਆ, ਵਾਹ ਨੀ ਤੇਰੇ। ਤੈਨੂੰ ਬੇਟਾ ਪਤਾ ਨਹੀਂ, ਬੜਾ ਖਿਡਾਰੀ ਆ ਮੈਂ ਇਸ ਗੱਲੋਂ। ਉਹ ਹਜੇ ਘੱਟ ਜਾਂਦਾ, ਮੈਂ ਤਾਂ ਬੜਾ ਚਲਾਵਾਂ ਸਕੂਟਰ ਦਾ।
ਅੱਛਾ ਬਾਪੂ ਜੀ।
ਹੱਥ ਪਾ ਕੇ ਰੱਖੀਂ ਘੁੱਟ ਕੇ।
ਕੋਈ ਨਾ ਬਾਪੂ।
ਨਾ ਯਾਰ, ਜੇ ਕੋਈ ਮਸ਼ੀਨਰੀ ਤੇ ਸੱਟ ਫੇਟ ਵੱਜਦੀ ਆ।
ਚੰਗਾ ਬਾਪੂ ਜੀ, ਚੰਗਾ।
ਆਹੋ, ਕੋਈ ਸੰਗ ਨਹੀਂ ਹੁੰਦੀ, ਭਾਵੇਂ ਦੀ ਮੋਢੇ ਤੇ ਧਰ ਲਈਂ।
ਅੱਛਾ ਬਾਪੂ ਜੀ।
ਆਹੋ ਬੇਟਾ, ਇਹ ਹੁੰਦਾ ਫਿਰ ਹੁਣ ਨਾ ਜਾਣੀਆਂ ਡਿੱਗ ਪਏ, ਲਾਂਭਾ ਹੋ ਜੇ ਮੈਨੂੰ। ਅਗਲਾ ਖੁਦ ਸਿਆਣੇ ਬੰਦੇ ਨੇ ਦੇਖਤੀ ਕਮਲਗੇ। ਉਹ ਦੇਖ ਲੈ ਚੱਲਦਾ, ਬੁੜਕ ਦਾ ਪਤਾ ਲੱਗਦਾ ਉਖਲੀ ਚ।
ਨਾ ਨਾ ਬਾਪੂ ਜੀ।
ਮੈਂ ਪਤਾ ਹੀ ਨਹੀਂ ਲੱਗਣ ਦਿੰਦਾ ਜਮਾ। ਵਾਹ ਨੀ ਤੇਰੇ, ਪੁਰਾਣਾ ਖਿਡਾਰੀ ਆ। ਹੁਣ ਮੈਨੂੰ ਆਇਆ ਵੀ ਸਿਆਲ ਆ ਮੂਹਰੇ, ਔਖੀ ਹੋਊ ਲਟਕੀ, ਤੈਨੂੰ ਕਾਰ ਲੈ ਕੇ ਦੇਊਂ।
ਸੱਚੀ ਬਾਪੂ ਜੀ?
ਹਾਂ, ਜੈਨ ਕਾਰ ਲੈ ਦੂੰ ਤੈਨੂੰ 25,000 ਦੀ, 30 ਦੀ, ਵਧੀਆ ਆਜੂ।
ਇੰਨੀ ਸਸਤੀ ਮਿਲ ਜੂਗੀ?
ਲੈ, ਉਹ ਤਾਂ ਉਹੀ ਮੰਗੂ ਮਿਲ ਜਾਂਦੀ ਆ।
ਅੱਛਾ।
ਉਹ ਆਇਆ ਵੇਲੇ ਕਵੇਲੇ ਆਪਾਂ ਮਤਲਬ ਵੀ ਦੋਨੇ ਚੜ੍ਹੇ ਚੱਲਿਆ ਕਰਾਂਗੇ ਬਾਪੂ।
ਅੱਛਾ।
ਤੇ ਨਾਲ ਲਟਕੀ ਤੇ ਬਾਪੂ।
ਠੀਕ ਆ ਬਾਪੂ ਜੀ।
ਦੋਨੇ ਜਣੇ ਆਏ, ਠੰਡ ਨਹੀਂ ਵੱਜਦੀ ਆ, ਪਾਲਾ ਮਾਰ ਦਿੰਦਾ ਲੁੱਟ।
ਅੱਛਾ ਜੀ।
ਹਾਂ।
ਚਲ ਐ ਕੋਈ ਡਰ ਵੀ ਨਹੀਂ ਹੈਗਾ, ਪਿਓ ਧੀ ਆਂਗੇ।
ਲੈ ਡਰ ਕਾਹਦਾ ਕਮਲੀਏ ਮਸ਼ੀਨਰੀ ਦਾ, ਬਾਕੀ ਜਾਣੂ ਪੂਰਾ ਮੈਂ।
ਹਾਂ ਬਾਪੂ ਜੀ। ਲੈ ਮੈਨੂੰ ਤਾਂ ਆਈ ਸੀ ਉੱਥੇ ਹੀ ਜਦੋਂ ਐਵੇਂ ਜੋ ਮੋਟਰਸਾਈਕਲ ਟੇਢਾ
ਤੈਨੂੰ ਹੀ ਲੱਗਦਾ, ਬ੍ਰੇਕ ਕਰ ਗਿਆ ਸੀ, ਬ੍ਰੇਕ।
ਬਾਪੂ ਜੀ, ਡਰ ਲੱਗਦਾ ਹੈਗਾ।
ਡਰ ਤਾਂ ਭਾਈ ਲੱਗਦਾ ਹੀ ਆ।
ਕੱਲਾ ਸਿਰ ਦੁਖਦਾ, ਗੋਡੇ ਤੋੜ ਦੋ ਮੇਰੇ।
ਤੈਨੂੰ ਮੈਂ ਕਿਹਾ ਐ ਪਤਾ ਨਹੀਂ ਲੱਗਣ ਦਿੰਦਾ, ਸਕੂਟਰ ਤੇ ਭਾਵਾਂ ਦੀ ਪਾਣੀ ਦਾ ਛੰਨਾ ਭਰ ਕੇ ਧਰ ਦੇ, ਉਹ ਵੀ ਨਹੀਂ ਡੁੱਲਣ ਦਿੰਦਾ।
ਅੱਛਾ ਬਾਪੂ ਜੀ।
ਲੈ ਵਾਹ ਨੀ ਤੇਰੇ ਕੁੜੀਏ, ਖਿਡਾਰੀ ਪੁਰਾਣਾ ਮੈਂ।
ਚੱਲ ਬਾਪੂ ਜੀ ਛੇਤੀ
ਉਹ ਗੱਲ ਨਹੀਂ, ਗੀਤ ਸੁਣਿਆ ਕਦੇ?
ਕਿਹੜਾ?
ਬੁੱਢੜਾ ਨਾ ਜਾਣੀ ਪੱਟ ਦੂ ਚਗਾਠਣੀ, ਬਿਜਲੀ ਦੇ ਵਾਂਗੂ ਬੁੜਾ ਮਾਰੇ ਛਾਂਟਣੀ।
ਚੱਲ ਰਹਿਣ ਦੋ ਬਾਪੂ ਜੀ ਗਾਣਿਆਂ ਨੂੰ ਤਾਂ।
ਨਹੀਂ, ਪੁਰਾਣੇ ਗਾਣੇ ਰਿਕਾਰਡ ਬਹੁਤ ਅਸਲ ਸੀ।
ਨਾ ਹੁਣ ਅੱਜ ਕੱਲ ਕੌਣ ਸੁਣਦਾ ਪੁਰਾਣੇ ਗਾਣਿਆਂ ਨੂੰ?
ਹੈਂ? ਚੁੰਗੀ ਬੱਕਰੀ ਬਣਾਤਾ ਡਾਕਾ ਮਾਰੀ ਹੋਈ ਅੰਬਲੀ ਨਾਲ, ਇਹ ਰਿਕਾਰਡ ਸਾਰੇ ਹੁੰਦੇ ਆ ਪੁਰਾਣੇ। ਟੇਪ ਬਾਈ ਦੀ ਫੋੜ ਤੇ ਆਵੇ ਦੇਖੀ ਭਾਬੀ ਮੁੰਡਾ ਦੇਖ ਲੈਣ ਦੇ।
ਅੱਛਾ।
ਹਾਂ, ਇਹ ਪੁਰਾਣਾ ਰਿਕਾਰਡ ਸੁਣੇ, ਨਵੇਂ 'ਚ ਨਹੀਂ ਕੋਈ ਐਡਾ ਹੋਏਗਾ।
ਨਾ ਬਾਪੂ ਜੀ, ਮੈਂ ਤਾਂ ਕਦੇ ਨਹੀਂ ਸੁਣਿਆ ਇਹ ਅੱਛਾ।
ਹਾਂ, ਇੱਕ ਮੁੰਡਾ ਮੂਸੇ ਵਾਲਾ ਸੁਣਿਆ ਕਰ, ਗਵੱਈਆ ਬਹੁਤ ਤਗੜਾ ਸੀ ਮੁੰਡਾ ਮੂਸੇ ਵਾਲਾ।
ਅੱਛਾ, ਉਹ ਤਾਂ ਸੁਣਦੇ ਆ ਸਿੱਧੂ।
ਹਾਂ, ਉਹ ਨਹੀਂ ਗੱਲਾਂ, ਹਾਂ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਸਿਰ ਤੋਂ ਹੀ ਲੱਗਣ ਫਲਾਈ ਕਰਕੇ।
ਅੱਛਾ।
ਉਹ ਰਿਕਾਰਡ ਮੈਂ ਸੁਣਿਆ, ਫਿਰ ਮੈਨੂੰ ਮੁੰਡੇ ਨੇ ਦੱਸਿਆ, ਕਹਿੰਦਾ ਬਾਪੂ ਇਹ ਐਂ ਕਹਿੰਦਾ ਵੀ ਉੱਤੋਂ ਦੀ ਲੰਘ ਜਾਂਦੀਆਂ ਹੈਂ।
ਅੱਛਾ।
ਤੇ ਇੱਕ ਰਿਕਾਰਡ ਸੁਣਾਇਆ ਮੈਨੂੰ ਆ ਕਿ ਟੋਚਨਾ ਦੇ ਜੱਟ ਨੀ ਸ਼ਕੀਨ ਮੁੱਢ ਤੋਂ ਜ਼ਿਆਦੇ ਅੜਿਆ ਕਰੇਂਗੀ ਲੈ ਜੂ ਖਿੱਚ ਕੇ।
ਹਾਏ ਦੇਖੀ ਬਾਪੂ ਜੀ,
ਨਹੀਂ ਨਹੀਂ ਨਹੀਂ, ਮੈਂ ਕਿਹਾ ਪਰਵਾਹ ਨਾ ਮੰਨ। ਆਏ ਤੈਨੂੰ ਪਤਾ, ਆਹ ਟਰੈਕਟਰ ਬਹੁਤ ਚਲਾਇਆ ਮੈਂ, ਵੱਡੀਆਂ ਚੀਜ਼ਾਂ, ਟਰੱਕ, ਬੱਸ, ਠੇਲਾ, ਉਹ ਮਤਲਬ ਜਿਹੜਾ ਸਾਧਨ ਬੁੜੀ ਚ ਆਉਂਦਾ, ਜਿਵੇਂ ਬੱਸ, ਜੀਪ, ਉਹ ਚੀਜ਼ਾਂ ਮੈਂ ਜ਼ਿਆਦਾ ਚਲਾਈਆਂ।
ਅੱਛਾ ਫੇਰ ਠੀਕ ਆ ਬਾਪੂ ਜੀ। ਹਾਂ, ਫੇਰ ਬਾਪੂ ਜੀ।
ਹਾਂ, ਜਿਵੇਂ ਟਰੱਕ ਹੋ ਗਏ, ਇਹ ਘੱਟ ਚਲਾਇਆ, ਟਰੱਕੀ ਵੱਧ ਚਲਾਈ ਆ।
ਉਹ ਕਿਹੜੀ ਹੁੰਦੀ ਹੈ ਬਾਪੂ ਜੀ?
ਉਹ ਟਰੱਕੀ ਟਰੱਕ ਤਾਂ ਛੋਟੀ ਹੁੰਦੀ ਆ।
ਅੱਛਾ, ਠੀਕ ਆ।
ਹਾਂ, ਤੈਨੂੰ ਸਾਰੀ ਗੁਰਵਿੱਦਿਆ ਦੇ ਦੂੰ।
ਠੀਕ ਆ ਬਾਪੂ ਜੀ।
ਪਾਲਾ ਤਾਂ ਨਹੀਂ ਲੱਗਦਾ?
ਨਾ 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 ਬਾਪੂ ਜੀ।
ਫਿਰ ਤਾਂ ਚਾਦਰਾ ਦੇ ਦੇਣਾ ਲਾ ਕੇ।
ਲੈ ਬਾਪੂ ਜੀ, ਧੁੱਪ ਤਾਂ ਕਿੰਨੀ ਪੈ ਰਹੀ ਹੈਗੀ।
ਨਹੀਂ, ਕਈ ਵਾਰੀ ਬੁੱਲਾ ਬੱਚੇ ਭਾਈ ਮਾੜਾ ਹੁੰਦਾ।
ਨਾ ਨਾ।
ਚੱਕੀ ਚੱਲਾਂ?
ਹਾਂ, ਚੱਲ ਬਾਪੂ।
ਪੱਛ ਪੇ ਹੱਥ ਪਾ ਲਾ, ਘੁੱਟ ਕੇ ਗਿਆ ਇਹ ਤਾਂ ਉੱਡ ਗਿਆ ਹਵਾ 'ਚ ਜਾਉਣੇ ਮੋੜ ਦੀ ਘੋੜੀ ਵਾਂਗੂ। ਗੱਲਾਂ ਕਰਦੀ ਹਵਾ ਦੇ ਨਾਲ ਘੋੜੀ ਜਾਉਣੇ ਮੋੜ ਦੀ, ਗੱਲਾਂ ਕਰਦਾ ਸਕੂਟਰ ਹਵਾ ਨਾਲ ਚੰਦ ਦਾ।
ਬਸ ਬਾਪੂ ਜੀ, ਬਸ ਬਾਪੂ ਜੀ, ਚੱਲੋ।
ਵਾਹ ਨੀ ਤੇਰੇ ਕੁੜੀਏ, ਉੱਡਣ ਲਾ ਰਿਹਾ ਹਵਾ 'ਚ ਮੈਂ ਤਾਂ 80 ਤੇ ਜਾਂਦਾ, 80 ਤੇ।
ਚੰਗਾ ਬਾਪੂ ਜੀ।
ਐ ਤੈਨੂੰ ਪਤਾ ਐ ਕਰੀ ਮੈਨੂੰ ਸ਼ੇਰ ਬਣ ਕੇ 500 ਰੁਪਇਆ ਧਾਰਾ ਦੇਈਂ ਚੰਗਾ।
ਕਦੋਂ ਬਾਪੂ ਜੀ?
ਉਹ ਅੱਜ ਮੈਂ ਭੁੱਕੀ ਲਿਆਉਣੀ ਸ਼ਰਾਥ ਨੇ।
ਚੱਲ ਕੋਈ ਨਾ ਬਾਪੂ ਜੀ, ਉਹਨੂੰ ਤਾਂ ਮੈਂ ਕਹਿ ਤਾ ਸੀ ਕੋਈ।
ਉਹ ਮੈਂ ਹੁਣ ਤੇਰੀ ਦਵਾਈ ਤੇ ਲਾਤੇ ਸਾਰੇ ਜਿੰਨੇ ਸੀਗੇ।
ਐਂ ਕਰਦਾ ਓਏ।
ਹੋਰ ਤਾਂ ਲੇਟ ਹੀ ਗਏ।
ਆਹੋ, ਉਹਨੂੰ ਤਾਂ ਮੈਂ ਕਹਿ ਤਾ, ਮੈਂ ਹੈ ਨੀ ਗੇ।
ਉਹ ਭੈਣ ਦਾ ਯਾਰ
ਆਹੋ, ਉਹਨੂੰ ਨਾ ਦੱਸਿਆ ਕਰ।
ਓਏ ਆ ਓਏ,
ਆ ਓਏ ਚੰਦ ਆਪਦੀ ਨੂੰਹ ਨੂੰ
ਉਹ ਚੱਕ ਦੇ ਮੈਂ ਕਹਿੰਦਾ ਮੈਂ ਕਰੀ ਬਚਨਿਆ।
ਚਲ ਗਏ ਓਏ। ਆਏ ਆ ਯਾਰ, ਮੈਂ ਤਾਂ ਕਹਿਣਾ ਟਾਈਮ ਬਾਹਲਾ ਖਰਾਬ ਹੋ ਜੂ, ਭੈਣ ਦਾ ਨੇ ਤਾਂ ਰੋਜ਼ ਹੀ ਤੁਰਿਆ ਫਿਰਦਾ।
ਓਏ ਓਏ ਨਹੀਂ, ਰੋਜ਼ ਨਹੀਂ ਇਹ ਨਾ ਦੱਸਦਾ ਨਹੀਂਗਾ, ਨਾਲੇ ਤਾਂ ਗਲਤ ਕੰਮ ਕਰਦਾ ਤੇ ਨਾਲੇ ਪਰਦਾ ਰੱਖਦਾ।
ਉਹ ਭੈਣ, ਓਏ ਹੈ ਹੈ ਤਾਂ ਹੈ ਤਾਂ ਲੁੱਚੀ ਭੈਣ ਦਾ ਯਾਰ, ਰੋਜ਼ ਲੈ ਜੂ ਚੜਾ ਕੇ ਹਨਾ ਓਏ।
ਹੋਰ ਅੱਜ ਫੜਿਆ ਗਿਆ।
ਮੈਂ ਤਾਂ ਚੱਲ ਓਏ, ਮੈਂ ਤਾਂ ਕਹਿਣਾ ਦੇਖ ਹੀ ਲੈਨੇ ਫਿਰ ਹਨਾ।
ਚੱਲ ਚੱਕ ਦੇ ਮੰਗਰਾ, ਕੰਮ ਤਾਂ ਫੇਰ ਹੀ ਜਾਵਾਂਗੇ ਆਪਾਂ।
ਉਹ ਉਹ ਆਏ ਆ, ਲੇਟ ਹੁੰਨੇ ਆਪਾਂ।
ਉਹ ਲੇਟ ਨੂੰ ਕੀ ਹੁੰਦਾ ਯਾਰ?
ਭੈਣ ਦਾ ਨਾ ਮੰਡੀ ਤੋਂ ਨਾ ਲੇਟ ਕਰਾ ਦੀ ਉੱਥੇ ਹੀ।
ਓਏ ਨਹੀਂ ਨਹੀਂ, ਅੱਜ ਇਹਨੂੰ ਫੜਾਂਗੇ ਆਪਾਂ ਯਾਰ।
ਚੱਲ ਗਏ, ਚੱਲ ਫਿਰ।
ਹੋਰ ਚੌਥੇ ਕਦੇ ਲੈ ਜੂਗਾ ਬਾਹ ਕੇ ਮੋਟਰਸਾਈਕਲ ਤੇ। ਭੈਣ ਦਾ ਯਾਰ ਕਦੇ ਕਦੇ ਮੈਨੂੰ।
ਮੈਨੂੰ ਐ ਲੱਗਦਾ ਭੁੱਕੀ ਨਹੀਂ ਖਾਧੀ ਸੀ, ਮੈਨੂੰ ਟੱਟੀ ਦਾ ਜ਼ੋਰ ਪੈ ਗਿਆ ਭਾਈ।
ਨਾ ਬਾਪੂ ਜੀ, ਇੱਥੇ ਕਿੱਥੇ ਜਾਓਗੇ ਹੁਣ?
ਮੈਂ ਕਿਹਾ ਵੀਰਾ ਉੱਠ ਖੜਿਆ, ਵੀਰਾ ਖੋ ਜਾ ਖੋ।
ਇੱਥੇ ਡੇਗ ਨਾ ਦਿਓ।
ਉਹ ਕੋਈ ਨੀ, ਕੋਈ ਨੀ, ਤੂੰ ਇੱਥੇ ਖੜ ਜੀ ਮਾਰੇ, ਮੈਂ ਟੱਟੀ ਜਾਇਆ ਵਾਂ। ਵੀਰਾ ਉੱਠ ਖੜਿਆ ਵੀਰਾ।
ਕਿੱਧਰ ਮੁੜੀ ਜਾਂਦਾ ਓਏ?
ਪਤਾ ਨਹੀਂ ਯਾਰ, ਇਹ ਤੇ ਪਹੀ ਭਾਲਿਆ ਉਹਨੇ ਤਾਂ ਯਾਰ।
ਉਹ ਭੈਣ ਦਾ ਯਾਰ, ਉਹ ਕੰਮ ਤਾਂ ਗਿਆ ਓਏ।
ਹੋਰ।
ਭੈਣ ਦਾ ਲੰਨਾ, ਗੱਲ ਤੇਰੀ ਸਹੀ ਸੀ, ਉਹੀ ਗੱਲ ਕਰਤੀ।
ਮੈਂ ਰੋਜ਼ ਬਿੜਕ ਰੱਖਦਾ ਇਹਦੀ ਬੰਦੇ ਦੀ।
ਤੂੰ ਆਹੀ ਗੱਲ ਤੇ ਰਿਹਾ ਕਰ ਭੈਣ ਦਾ ਯਾਰ, ਮਗਰ ਰਿਹਾ ਕਰ, ਮਾੜਾ ਮੋਟਾ ਪਤਾ ਤਾਂ ਲੱਗੇ ਬੰਦਾ ਗਿਆ ਕਿੱਧਰ ਆ।
ਤੇ ਹੋਰ ਆਪਦੇ ਯਾਰ ਉਤਲੇ ਪੱਲੇ ਤੇ ਰਹੂ, ਆਖਰ ਕਿਹੜਾ ਪਤਾ ਲੱਗਦਾਗਾ।
ਬੜੀ ਗੱਲ ਹੋਈ। ਬੜਾ ਹੁਸ਼ਿਆਰ ਹੈ ਨਾ ਓਏ, ਬੜਾ ਹੁਸ਼ਿਆਰ ਆ।
ਇੱਥੇ ਰੋਕ, ਮੈਂ ਕਹਿੰਦਾ ਮਾੜਾ ਜਿਹਾ ਇੱਥੇ ਰੋਕ, ਕਿੱਧਰ ਜਾਂਦਾ?
ਹੈ ਬੜਾ ਦੇਖੀਏ।
ਜੰਗਲ ਪਰੀ ਜਾਇਆ ਮੈਂ, ਚੱਲਦੇ ਆ
ਠੀਕ ਆ ਬਾਪੂ ਜੀ।
ਕਰੂਗਾ।
ਚੰਗਾ ਬਾਪੂ ਜੀ, ਛੇਤੀ ਆ ਜਿਓ।
ਬਸ ਮੈਂ ਤਾਂ ਗਿਆ ਸੀ ਆਇਆ, ਵੀਰਾ ਵਾਲਾ ਉੱਠ ਖੜਿਆ ਭੈਣ ਦੇ ਯਾਰ ਦਾ ਮਾਰ ਕੇ ਜਮਾ। ਆਹ ਆਪਣੀ ਸਾਰੀ ਸਾਰਾ ਵਾਹਨ ਆਪਣਾ ਆ, ਆਪਣੇ ਪਿੰਡ ਦਾ ਰਕਬਾ ਆ ਗਿਆ ਇਹ।
ਠੀਕ ਆ ਬਾਪੂ। ਲੈ ਫਿਰ ਤਾਰ ਦੋ ਬਾਪੂ ਜੀ।
ਇੱਥੇ ਖੜ ਜਾ ਕੋਠੇ ਕੋਲੇ, ਕੋਈ ਡਰ ਵਾਲੀ ਗੱਲ ਨਹੀਂ ਹੈ।
ਠੀਕ ਆ।
ਇੱਥੇ ਖੜ ਜਾ ਬਸ, ਮੈਂ ਤਾਂ ਗਿਆ ਤੇ ਆਇਆ। ਆਹਾ ਹਾ ਹਾ, ਇਹ ਲੈ ਇੱਥੇ ਖੜ ਜਾ, ਮੈਂ ਤਾਂ ਗਿਆ ਤੇ ਆਇਆ, ਮੈਂ ਨਹੀਂ ਟਾਈਮ ਲਾਉਂਦਾ। ਸਕੂਟਰ ਦੀ ਨਿਗਾਹ ਰੱਖੀ।
ਚੰਗਾ ਬਾਪੂ।
ਆਹੋ ਆਹਾ ਹਾ, ਸਕੂਟਰ ਦੀ ਨਿਗਾਹ ਰੱਖ ਜਾ, ਮੰਜੇ ਤੇ ਬਹਿ ਜਾ, ਆ ਉੱਥੇ ਮੰਜੇ ਤੇ ਬਹਿ ਜਾ। ਆ ਜਾ ਆ ਹਾ ਹਾ, ਮੇਰੇ ਸਹੁਰਿਆਂ ਦਾ ਬੜਾ ਸਿਆਪਾ ਹੋਇਆ। ਉੱਥੇ ਬਹਿ ਜਾ ਛੜਾ ਬਹਿ ਜਾ, ਕੋਈ ਡਰ ਵਾਲੀ ਗੱਲ ਨਹੀਂ ਹੈ। ਬਾਬਾ ਮੈਂ ਗਿਆ ਤੇ ਆਇਆ, ਮਾੜਾ ਜਿਹਾ ਟੱਟੀ ਹੋ ਜਾ।
ਬਾਪੂ ਜੀ, ਉਹ ਭਲਾ ਕੌਣ ਖੜੇ ਨੇ ਆਪਣੇ ਮਗਰ ਆਏ ਹੁੰਦੇ ਨੇ ਜਿਵੇਂ ਐਂ ਲੱਗਦਾ।
ਹੋ। ਤੇਰੀ ਭੈਣ ਨੂੰ ਤੇਰੀ ਨੂੰ ਆਏ ਕਰ, ਮੇਰੇ ਬੈਰੀ ਨੇ ਕਿਤੇ ਗੋਲੀ ਚਲਾ ਦੇ, ਨਿਗਾਹ ਰੱਖੀ, ਮੈਂ ਆ ਗਿਆ, ਪਿਸਤੌਲ ਘਰੇ ਰਹਿ ਗਿਆ। ਵੀ ਨਿਗਾਹ ਰੱਖੀ, ਮੈਨੂੰ ਬੋਲ ਮਾਰਦੀ। ਭੈਣ ਤੋਂ ਤਾਂ ਬੈਰੀ ਆ ਚੜਿਆ ਮਗਰ। ਭੈਣ ਨੂੰ ਕਰਦੇ ਗਰਜਾਰ ਹੋ ਰਹੀ ਆ, ਮੇਰੇ ਸਾਲੇ ਮਗਰ ਕਿੱਧਰ ਆ ਗਏ? ਇਹ ਤਾਂ ਭੈਣ ਦੇ ਯਾਰ ਪਿੰਡ 'ਚ ਗੱਲ ਜਾ ਦੇਣਗੇ ਯਾਰ। ਇਹਦਾ ਬੇੜਾ ਬਾਈ ਜੇ ਬਚਣਾ ਨਾਲ ਦੇਖ ਚੌਰਾ ਰੰਗੀ ਜਾ ਖਾਦਾ ਸਕੂਟਰ ਹੀ ਮਗਰ ਲਾਈ ਹੁੰਦੇ ਮੈਨੂੰ ਲੱਗਦਾ ਯਾਰ ਕਿ ਹੋਰ ਹੋਇਆ ਯਾਰ। ਪੱਗ ਤਾਂ ਉਹੀ ਆ ਕੰਚਈ ਜੀ ਭੈਣ ਦੇ ਯਾਰ ਦੇ ਗੜਿਆਲ ਦੇ। ਚੱਲ ਮਨਾ ਦੇਖੀ ਜਾਊ ਹੁਣ ਜਿਹੜੀ ਬਣਨ ਵਾਲੀ ਬਣੂ। ਆਹ ਅ ਰ ਰ ਰ। ਆਹ ਮੇਰੇ ਸਹੁਰਿਆਂ ਦਾ ਜੰਗਲ ਦਾ ਔਖਾ।
ਉਹੀ ਗੱਲ ਹੋਈ, ਉਹ ਭੈਣ ਦਾ ਯਾਰ, ਭੈਣ ਦਾ ਯਾਰ ਕੋਠੇ 'ਚ ਹੀ ਲੈ ਕੇ ਆਉਣੀ ਸੀ ਤੂੰ।
ਹਾਂ, ਅਰੇ ਮਰ ਜਾ ਭਾਈ ਦਾ ਖਸਮਾ
ਫੜਿਆ ਗਿਆ ਅੱਜ ਹਨਾ ਓਏ। ਉਹ ਸ਼ਰਮ ਜਿਹਾ ਹੈ ਹੀ ਨਹੀਂ ਬਾਈ, ਬਾਹਲਾ ਲੁੱਚਾ ਉਹ।
ਜਮਾ।
ਭੈਣ ਦਾ ਲਾਨਾ ਵੀ ਕੋਠੇ 'ਚ ਹੀ ਲੈ ਕੇ ਆਉਣੀ ਆ, ਦੱਸ ਘਰੇ ਘੁਰੇ ਕੰਮ ਕੱਢ ਲੈ।
ਆਏ ਮੈਂ ਕਹਿੰਦਾ ਇੱਥੇ ਸਾਈਡ ਤੇ ਲਾ ਦੇ ਸਕੂਟਰ, ਸਾਈਡ ਤੇ ਲਾ ਦੇ।
ਐਂ ਕਰ, ਇੱਥੇ ਲਾਵਾਂ, ਹਟ ਜਾ, ਤੁਰ ਕੇ ਚੱਲ ਨਾ।
ਹਾਂ ਹਾਂ, ਸਕੂਟਰ ਦਾ ਤਾਂ ਪਤਾ ਲੱਗ ਜੂਗਾ।
ਭੈਣ ਦੇ ਲਾਨਾ ਨੂੰ ਇੱਥੇ ਲਾ ਦੂਰੀ, ਉੱਥੇ ਨੇੜੇ ਨਹੀਂ ਲੋਟ ਆਉਂਦਾ ਭੈਣ ਦਾ ਯਾਰ, ਐਡਾ ਲੁੱਚੜ ਯਾਰ, ਮੈਂ ਤਾਂ ਯਕੀਨ ਹੀ ਨਹੀਂ ਆਇਆ ਗੱਲ ਤੇ ਤੇਰੀ ਤੇ ਪਹਿਲਾਂ।
ਹਾਂ ਹਾਂ, ਇਹ ਗਿੱਜਿਆ ਹੋਇਆ।
ਆ ਜਾ ਉਰੇ ਆ, ਇੱਧਰ ਦੀ ਜਾ, ਐਂ ਕਰ ਉਰੇ ਆ ਜਾ, ਬੋਚ ਕੇ ਆ ਜਾ, ਖਾਲ ਚ ਨਾ ਡਿੱਗ ਪਈ।
ਐਂ ਕਰ,
ਭੈਣ ਦਾ ਲੰਨਾ ਆ ਜਾ, ਆ ਜਾ ਚੱਪ।
ਇੱਕ ਤਾਂ ਭੈਣ ਦੇ ਯਾਰ ਐਂ ਕਰ, ਹਾਏ ਹੋਵੇ ਉਹ ਭੈਣ ਦਾ ਤੇਰਾ ਬੇੜਾ ਬਹਿ ਜੇ ਤੇਰਾ।
ਉਹ ਦੇਖ ਓਏ, ਇੱਥੇ ਇੱਥੇ ਬਹਿ ਕੇ ਜੀ, ਉਹ ਦੇਖ ਓਏ, ਉਹ ਭੈਣ ਦਾ ਲੰਨ ਓਏ। ਆ ਉਹ ਯਾਰ ਭੈਣ ਤੇ ਪਾਲੇ ਨੇ ਜਮੀ ਨਹੀਂ ਸੂਹ ਸੁਰ ਯਾਰ, ਕੋਈ ਮਾੜਾ ਮੋਟਾ ਤਾਂ ਹੋਵੇ।
ਬਾਈ ਮੈਨੂੰ ਤਾਂ ਐਂ ਲੱਗਦਾ ਪਾਲੇ ਦਾ ਸੈਲਫ ਛੱਡ ਗਿਆ ਕੰਮ।
ਮੈਨੂੰ ਤਾਂ ਆਪ ਲੱਗਦਾ ਕੁੜਕੂ ਦਾਣਾ ਖਤਮ ਆ ਉਹਦਾ ਤਾਂ ਹੈ।
ਹਾਂ
ਭੈਣ ਦੇ ਲੰਨਾ
ਇੱਧਰ ਦੀ ਹੋ ਜਾ, ਇੱਧਰ ਦੀ।
ਖੜ ਜਾ ਮੈਨੂੰ।
ਇਹ ਖੋ ਜਾ, ਖੋ ਜਾ।
ਬੜਾ ਓਏ ਉਹ ਭੈਣ ਦੇ ਯਾਰ, ਆ ਗੱਲ ਤੇ ਯਕੀਨ ਨਹੀਂ ਆਇਆ, ਉਹ ਸਹੁੰ ਲੱਗੇ ਮੈਨੂੰ ਤਾਂ।
ਭੈਣ ਚੋਦਾ, ਕੋਈ ਤਾਂ ਸ਼ਰਮ ਕਰ ਓਏ।
ਕੋਈ ਮਾੜਾ ਮੋਟਾ ਤੇਰਾ ਮੈਨੂੰ ਨਾ ਨੂੰਹ ਇਹੋ ਜਿਹੀ ਹੈ ਯਾਰ।
ਨੂੰਹ ਨੂੰ ਲੈ ਕੇ ਤੂੰ ਕੋਠਿਆਂ 'ਚ ਜਾਨਾ। ਬਈ ਇਹੋ ਜਿਹੀ ਹੋਣਾ ਹੀ ਆ ਫਿਰ। ਹਾਂ,
ਕਮਾਲ ਯਾਰ, ਭੈਣ ਦਾ ਯਾਰ, ਉਹ ਪਾਲੇ ਦੇ ਸਰਿਆ ਪਿਆ ਜਮਾ ਯਾਰ।
ਆ ਲੈ ਦਵਾਈ ਬੂਟੀ ਲੈ ਲੈ ਤੂੰ ਭੈਣ ਦਾ ਖਸਮਾ।
ਅੱਜ ਆ ਜਾ, ਆ ਜਾ, ਬੋਚ ਕੇ ਆ, ਨੇੜੇ ਚੱਲਦੇ ਆ, ਫੜਦੇ ਆ ਭੈਣ ਦੇ ਖਸਮ ਨੂੰ ਅੱਜ।
ਨਹੀਂ ਤੇਰਾ ਸੈਲਫ ਕੰਮ ਕਰਦਾ ਹੈ। ਉਹ ਬਚਨਿਆ, ਮੈਂ 20 ਵਾਰੀ ਨੂੰ ਗੱਲੀ ਬਾਤੀ ਆਖਿਆ ਚੰਦ ਨੂੰ, ਮੈਂ ਕਿਹਾ ਤੂੰ ਆਪਦੀ ਨੂੰਹ ਨਾਲ ਮਾੜਾਂਗਾ, ਮੇਰੇ ਗਲ ਹੀ ਪੈ ਗਿਆ।
ਹਾਂ ਹਾਂ, ਹਾਂ, ਅੱਛਾ, ਭੈਣ ਦਾ ਯਾਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਗੱਲ ਦਾ, ਗੱਲ ਹੀ ਬਾਹਲੀ ਵੱਡੀ ਆ ਤਾਂ।
ਅੱਜ ਫੜਿਆ ਗਿਆ। ਹੋਰ ਲੈ ਇਹ ਤਾਂ ਚਾਂ ਚੱਕੀ ਆਪਾਂ ਨੂੰ ਟੱਕਰ ਗਿਆ।
ਪਾਲੇ ਨੂੰ ਪਤਾ ਗੱਲ ਦਾ ਯਾਰ?
ਪਾਲੇ ਨੂੰ ਨਹੀਂ ਪਤਾ, ਉਹ ਤਾਂ ਘੁੱਗੂ ਆ ਭੈਣ ਦਾ ਖਸਮਾ।
ਅੱਛਾ ਜੀ, ਉਹ ਜਮੀ ਸਿੱਧਰਾ ਓਏ ਭੈਣ ਦਾ ਯਾਰ।
ਹਾਂ, ਲਾਈ ਲੱਗਾ
ਉਹ ਇੰਨਾ ਸੋਹਣੀ ਵੀ ਵਾਲੀ ਆ ਓਏ, ਸੋਹਣੀ ਵਾਲੀ ਆ ਨਾ।
ਤੋਰ ਦਿੰਦਾ। ਸੋਹਣੀ ਤਾਂ ਮੈਂ ਕਿਹਾ ਜਮਾ ਜਦੋਂ ਸਹੁੰ ਲੱਗੇ, ਜਦੋਂ ਤੁਰਦੀ ਹੈ ਨਾ ਗਲੀ 'ਚ ਮਾਂ ਦਿਆ ਪੁੱਤਾ, ਫਿਰ ਕੰਧਾਂ ਵੀ ਗੂੰਜਾਂ ਪਾਉਣ ਲੱਗ ਜਾਂਦੀਆਂ।
ਚੰਦ ਕਿੱਥੇ ਛੱਡਦਾ ਭੈਣ ਦਾ ਯਾਰ, ਸੱਤ ਪੱਤਣਾ ਤਾਰੂ ਆ। ਹੂੰ, ਹੁਣ ਤਾਂ ਨਹੀਂ ਆਏ ਤਾਂ ਨਹੀਂ ਪਿੰਡ 'ਚ ਕਿਸੇ ਖਰਾਬ ਹੋ ਜੂ ਮਾੜੀ ਮੋਟੀ ਹਨਾ, ਚੰਦ ਦੇ ਡਿੱਕੇ ਚੜ ਗਈ।
ਹਾਂ ਲੈ ਹੁਣ ਇਹਨੂੰ ਆਪਾਂ ਦਾਬ 'ਚ ਰੱਖਣਾ ਚੰਦ ਨੂੰ,
ਬੜਾ ਲੁੱਚਾ ਭੈਣ ਦਾ। ਐਂ ਕਰ, ਅੱਖ ਹੇਠਾਂ ਰੱਖਾਂਗੇ, ਹੁਣ ਇਹ ਲੱਤ ਥੱਲੇ ਰਹੂਗਾ।
ਲੱਤ ਥੱਲੇ ਵੇਖ
ਚੱਲ ਆ ਜਾ, ਚੱਲ ਆ ਜਾ, ਬੋਝ ਕੇ ਆ ਭੈਣ ਦਾ ਯਾਰ।
ਆਣਾ, ਬੋਲੀ ਨਾ ਉੱਚੀ ਹੈ
ਇੱਧਰ ਦੀ ਹੋ ਜਾ ਓਏ, ਖਾਲ ਬਣੀ ਦੀ ਵੱਟ ਦੇ ਨਾਲ ਨਾਲ ਲੱਗ ਕੇ ਆ ਜਾ, ਨਾਲ ਲੱਗ ਕੇ ਚੱਲਾਂਗੇ ਵੱਟ ਦੇ।
ਲਾ, ਹੌਲੀ ਹੌਲੀ ਹੌਲੀ
ਭੈਣ ਦਾ ਲੈਣਾ ਦੇਸ ਵੀ ਨਾ ਜਾਗੇ, ਕੋਠੇ ਦੇ ਮਗਰਲੇ ਪਾਸੇ ਨਾ ਚੱਲ ਗਏ ਓਏ।
ਵੇਖ ਕੋਠੇ ਦੇ ਮਗਰਲੇ ਪਾਸੇ ਵਗ ਚੱਲਦੇ ਆ ਐਂ ਦੀ।
ਉਹ ਮਗਰਲੇ ਉਹ ਭੈਣ ਦੇ ਲੈਣਾ ਜੰਗਲਾ ਲੱਗਿਆ, ਪਿੱਛੋਂ ਦੀ ਚੱਲ ਓਏ, ਹੈਂ ਪਿੱਛੋਂ ਦੀ ਚੱਲ ਭੈਣ ਦੇ ਖਾਸ।
ਹਾਂ, ਜੰਗਲੇ ਵਿੱਚ ਦੀ ਦੇਖਾਂਗੇ, ਜੰਗਲੇ ਵਿੱਚ ਦੀ।
ਅੱਜ ਤਾਂ ਬੜਾ ਦਾ ਥੱਲੇ ਆਇਆ ਗਰਜਾਲਾ ਤਾਂ ਸੌਣ ਲੱਗੇ, ਗੱਲ ਹੀ ਬੜੀ ਤਕੜੀ ਦੱਸੀ ਓਏ।
ਹਾਂ ਬੇੜਾ ਬੈਠੇ ਵਾਲਾ।
ਪਰ ਤੂੰ ਵੀ ਇਹੋ ਜਿਹੀ ਆ ਭੈਣ ਦੇ ਲੰਨਾ, ਅੱਖ ਤੇਰੀ ਇਹੋ ਜਿਹੇ ਬੰਦਿਆਂ 'ਚ ਹੀ ਰਹਿੰਦੀ ਐ।
ਓਏ ਅੱਖ ਨਹੀਂ, ਮੈਂ ਇੱਕ ਦੋ ਵਾਰੀ ਦੇਖਿਆ ਸੀ ਪਹਿਲਾਂ ਇਹਨੂੰ ਭੈਣ ਚੋਦ ਨੂੰ, ਹੋਰ ਲੈ ਕੇ ਲੰਘ ਜਾਂਦਾ।
ਅੱਛਾ ਜੀ, ਬੜਾ ਯਾਰ ਭੈਣ ਦਾ ਬੜੀ ਗੱਲ ਫੇਰੀ ਯਾਰ ਹਨਾ।
ਅੱਜ ਇੱਕ ਦਿਨ ਨਾ ਕਈ ਖਾਸੇ ਦਿਨਾਂ ਦੀ ਗੱਲ ਆ, ਮੈਨੂੰ ਕਹਿੰਦਾ ਮੈਨੂੰ ਉਹਨੂੰ ਦਵਾਈ ਦਵਾ ਕੇ ਲਿਆਉਣਾ, ਤੇ ਭਰਾਵਾ ਸੋਥੇ ਬਾਰੇ ਬੜਿਆ ਇਹ ਤਾਂ ਹੈ ਪਤਾ ਨਾ ਲੱਗ ਜੇ।
ਹੂੰ, ਹਾਂ, ਓਏ ਥੱਲੇ ਹੋ ਜਾ, ਥੱਲੇ ਥੱਲੇ ਹੋ ਜਾ, ਥੱਲੇ ਥੱਲੇ। ਉਹ ਦੇਖੋ ਓਏ, ਉਹ ਭੈਣ ਦਾ ਯਾਰ,
ਓ ਹੋ ਹੋ ਹੋ, ਉਹ ਭੈਣ ਦਾ ਖਸਮਾ ਕਿਵੇਂ ਦੇ ਚਾਦਰੇ ਟੰਗੀ ਜਾਂਦਾ ਹਨਾ।
ਭੈਣ ਦਾ ਲੰਨਾ ਥੱਲੇ ਹੋ ਜਾ ਦਿਸੂ।
ਵੇਖ
ਉਹ ਦੇਖੋ ਕਿਵੇਂ ਬਾਹਰ ਡਾਈ ਜਾਂਦਾ ਭੈਣ ਦੇ ਲੰਨਾ।
ਹੈ ਉਹ ਬਚਨਿਆ, ਉਹ ਬਚਨਿਆ, ਮੈਂ ਤਾਂ ਲੱਗਦਾ ਕਿਤੇ ਭੈਣ ਦਾ ਖਸਮਾ ਜਾਂਦਿਆਂ ਨੂੰ ਪੜਾਕਾ ਹੀ ਨਾ ਪਾ ਦੇ ਓਏ।
ਹੈਂ ਪਾਊ ਬਾਈ ਪੜਾਕਾ ਤਾਂ, ਪਰ ਆਪਾਂ ਉੱਤੋਂ ਜੇ ਫੜ ਲਗੇ ਬਾਈ, ਮੈਂ ਕਹਣਾ ਦਾਬ ਥੱਲੇ ਰਹੂ ਬੰਦਾ ਓਏ।
ਹੈ ਦਾਮ ਥੱਲੇ ਤਾਂ ਰਹਿਣਾ ਹੀ ਆ।
ਐਂ ਕਰ ਭੈਣ ਦੇ ਲੰਨਾ, ਖਾਡੀ ਖਾਡੀ ਵਾਲੀ ਡੂੰਘੀ ਆ ਭੈਣ ਦਾ ਯਾਰ, ਮਰਵਾ ਦੇ ਸੀ।
ਜਿਹੜਾ ਬੈਠੇ ਵਾਲੇ ਹੈ ਓਏ ਬਚਨਿਆ, ਦੇਖ ਲੈ ਰਿਸ਼ਤੇ।
ਹੈਂ
ਲੈ ਬਾਪੂ ਨੇ ਤਾਂ ਬਲਾਈ ਟਾਈਮ ਲਾਤਾ, ਹਾਲੇ ਤੱਕ ਨਹੀਂ ਆਇਆ ਹੈਗਾ। ਬੂ ਨੀ ਮੈਂ ਮਰ ਜਾ ਬੰਦੇ ਕੋਲ। ਬਾਪੂ, ਬਾਪੂ,
ਕੀ ਹੋ ਗਿਆ ਭਾਈ?
ਬਾਪੂ, ਬੰਦੇ ਆ ਗਏ, ਬੰਦੇ।
ਉਹ ਫੜ, ਉਹ ਫੜ ਲੈ ਓਏ,
ਉਹ ਬੰਦਾ ਤੇਰੀ ਭੈਣ ਨੂੰ ਤੇਰੀ ਓਏ
ਉਹ ਫੜ ਲੈ, ਫੜ ਲੈ ਚੰਦ ਅੱਜ ਤੈਨੂੰ ਫੜ
ਹਾਂ ਓਏ,
ਤੇਰੀ
ਲੈ। ਐਂ ਜੋੜਾ ਕਿਵੇਂ ਮਾਰੇਗਾ?
ਮੈਂ ਤਾਂ ਮਾਰੇਗਾ ਉਹ ਭੈਣ ਦੇ, ਉਹ ਬੇੜਾ ਬੈਠੇ ਦਾ ਉੱਟਾ ਤਾਂ ਚੰਗਾ ਲੈ ਲੈਂਦਾ ਕੋਈ
ਫੜ ਲੈ, ਤੈਨੂੰ ਪਤਾ ਲੱਗ ਗਿਆ ਸਾਨੂੰ ਸਾਰੀ ਗੱਲ ਦਾ। ਉਹ ਸ਼ਰਮ ਦਾ ਮੰਨ ਲੈ
ਉਹ ਭੈਣ ਦਾ ਭੈਣ
ਦੂਰ ਤੱਕ ਦੀਨਾ।
ਭੈਣ ਦਾ।
ਦਾ ਤੂੰਬਾ ਕਹਿੰਦੇ, ਗੱਲ ਦੀ ਨਹੀਂ ਪਤਾ ਤੁਹਾਨੂੰ।
ਉਹ ਸਿਖਰ ਦੁਪਹਿਰੇ ਭੈਣ ਦਾ ਯਾਰ ਨੂੰਹ ਨੂੰ ਲਈ ਫਿਰਦਾ ਓਏ।
ਹੋਰ ਦੇਖ ਸ਼ਰਮ ਲਾ ਲਾ।
ਮੈਂ ਜੋੜਾ ਤੂੰ ਲੈ ਕੇ ਮਗਰ ਸਾਲਾ ਸ਼ਰਮ ਦਾ।
ਚੋਦਾ।
ਮੈਨੂੰ ਗੁਰਦਿਆਲ ਨੇ ਸਾਰੀ ਗੱਲ ਦੱਸੀ ਐ।
ਦੇਖ ਲਈ ਕਰਤੂਤ।
ਕਹਿੰਦਾ ਇਹ ਜੀ ਆ।
ਸਾਲੇ ਦੀ।
ਛੋਟਾ ਬੇੜਾ ਬਹਿ ਗਿਆ, ਮੇਰੇ ਧੀਆਂ ਵਰਗੀਆਂ, ਮੈਂ ਤਾਂ ਜਵਾਈ।
ਤੂੰ ਕੀ ਕਰਦਾ ਸੀ ਫਿਰ ਕੋਠੇ 'ਚ?
ਚਾਦਰਾ ਲੋਟ ਕਰ।
ਕੀ
ਯਾਰਾ ਚੌਰਿਆ, ਮੈਂ ਤਾਂ ਟੱਟੀ ਗਿਆ ਸੀ, ਹੱਬੀਲਾ ਉੱਠ ਖੜਿਆ, ਮੈਨੂੰ ਆਖਿਆ ਮੈਂ ਬਹਿ ਜਾ ਭਾਈ।
ਭੈਣ ਦੇ ਖਸਮੋ, ਤੁਸੀਂ ਮੰਗ ਕੀ ਕਰਦੇ ਹੋਗੇ?
ਨਾ ਟੱਟੀ ਤੇਰੇ ਇੱਥੇ ਉਤਰਨੀ ਸੀ ਆ ਕੇ।
ਅੱਛਾ, ਉਹ ਤਾਂ ਗੱਪ ਮਾਰਦਾ ਚੰਦ, ਮੁੰਡੇ ਨੂੰ ਦੱਸਾਂਗੇ ਅਸੀਂ।
ਓਏ ਚੌਰਿਆ ਚੌਰਿਆ, ਦਵਾਈ ਦਵਾ ਕੇ ਲਿਆਇਆ ਲਟਕੀ ਨੂੰ, ਮੇਰੇ ਬੀੜਾ ਉੱਠ ਖੜਿਆ, ਤੇਰਾ ਬੇੜਾ ਬਹਿ ਜੇ।
ਨਾ ਆਓ ਚੰਦਾ, ਲਾਤਾ ਟੀਕਾ ਫਿਰ।
ਮੈਂ ਨਾਛਾ ਕੁੱਟ ਦੂੰ, ਕਰਦਾ ਕੀ ਆ ਮੇਰਾ
ਪ- ਯਾਰ
ਦੇਖ
ਸਾਲਾ ਜੰਗਲੀ ਜਾਨਵਰ ਜਾ।
ਕੋਠੇ 'ਚ ਕਾਹਤੋਂ ਲੈ ਕੇ ਆਇਆ ਫਿਰ ਤੂੰ?
ਕਿਉਂ ਇੱਥੇ ਮਧੇ ਵਾਲਾ
ਕੋਠੇ 'ਚ ਲੈ ਕੇ ਆਇਆ ਚੌਰਿਆ?
ਇਹ ਤੁਹਾਡੀ ਸੋਚ ਆ, ਖੋਪੜੀ ਦੀ ਮਾਰੀ ਆ, ਤੁਸੀਂ ਕਰਦੇ ਹੋ ਐ।
ਬਹਿੰਦਾ।
ਕੋਈ ਮਾੜੇ ਨਹੀਂ, ਅਸੀਂ ਮਾੜੇ ਮੂੜੇ ਨਹੀਂ ਹੈਗੇ।
ਆਪੇ ਹੀ ਅਸੀਂ ਤਾਂ ਮਾੜੇ ਹੋ ਗਿਆ ਉਹ
ਭੈਣ ਦੇ ਖਾ।
ਆਹ ਕੰਮ ਤੇ ਫੜ ਲਿਆ ਅੱਜ।
ਨਹੀਂ ਮੈਂ ਟੱਟੀ
ਅੱਜ
ਬਚਣਾ
ਬੈਠਾ,
ਬਾਪੂ, ਇਹਨਾਂ ਤੇ ਮਾਰ।
ਮੰਨ ਗਿਆ, ਰੰਗੇ ਹੱਥੀਂ ਫੜ ਲਿਆ
ਅੱਜ
ਮੈਂ ਟੱਟੀ ਬੈਠਾ
ਨਾ।
ਭਾਈ ਹਾਂ, ਤੂੰ ਵੀ ਇਹਦੇ ਨਾਲ
ਦੇਖੀ ਨਾ ਆਏ ਆਏ
ਕੀ ਗੱਲ ਭਾਈ
ਆ, ਮੈਨੂੰ ਪਤਾ ਹੀ ਆ।
ਸਾ ਛੋਡਾ
ਤੈਨੂੰ?
ਉਹ ਮੈਨੂੰ
ਪਰਚਾ ਪਤਾ ਕਿੱਦਾਂ ਲਟਕੀ ਦਾ,
ਹੈਂ?
ਉਹ ਮੈਨੂੰ ਤਾਂ ਆਹ ਲੈ ਕੇ ਆਇਆ ਗੁਰਦਿਆਲ।
ਲਟਕੀ ਲਟਕੀ ਛੇੜਤੀ, ਲਟਕੀ ਦਾ ਪਰਚਾ,
ਗੁਰਦਿਆਲ ਗੁਰਦਿਆਲ, ਉਹ ਭੱਜ ਲੈ ਭੈਣ ਦਾ ਖਾਸਮਾ।
ਬਾਪੂ, ਪਰੇ ਹੱਡੀ ਹੱਡੀ।
ਉਹ ਪਿੰਡ ਬੜੀ ਤੂੰ।
ਲਟਕੀ ਦਾ ਪਰਚਾ ਪਤਾ ਕਿੱਦਾਂ।
ਉਹ ਆ।
ਸਾਰਾ ਜੰਗਲੀ ਜਾਨਵਰ ਜਦ ਨੂੰਹ ਧੀ ਦਾ ਅਕਲ ਹੈ ਨਹੀਂ ਬੋਲਣ ਦੀ, ਨੂੰਹ ਧੀ ਨੂੰ ਮਾੜਾ ਬਣਾਈ ਜਾਂਦੇ। ਮੈਂ ਆਖਰੀ ਲੋਕਾਂ ਦੀ ਸੋਚ ਪਿੰਡਾਂ ਵਾਲਿਆਂ ਦੀ ਦੇਖ ਲਿਆ।
ਬਸ ਪੁੱਛੋ ਨਾ ਬਾਪੂ ਜੀ, ਪਿੰਡਾਂ ਵਾਲਿਆਂ ਦਾ ਤਾਂ ਸਰਿਆ ਪਿਆਗਾ।
ਇਹ ਤਾਂ ਭਾਈ ਆਪ ਮਾਰਿਆ, ਠਰਕੀ ਬੰਦੇ ਆ ਤੇ ਇਹਨਾਂ ਨੂੰ ਕੀ ਅਕਲ ਆ ਗੱਲ ਦੀ।
ਹੁਣ ਤੁਹਾਡਾ ਕੰਮ ਨਿਬੜ ਗਿਆ ਉਧਰੋਂ?
ਮੈਂ ਤਾਂ ਭਾਈ ਜਾਇਆ ਜੰਗਲ ਪਾਣੀ ਚੱਲਦੇ ਲੈ ਕਿੱਡੀ ਗੱਲ ਬਣਾਤੀ ਸੀ ਇਹਨਾਂ ਦਾ, ਬੇੜਾ ਬਹਿ ਗਿਆ ਇਹਨਾਂ ਦਾ।
ਚਲ ਆ ਜਾ ਛੇਤੀ, ਮੋਟਰਸਾਈਕਲ ਲਿਆ, ਚੱਲੀਏ ਘਰੇ।
ਦੇਖ ਕੀੜੇ ਪਾ ਕੇ ਮਰਨਗੇ ਕੰਜਰ, ਕੰਜਰ ਦੇ ਛਾਣਾ ਬੇੜਾ ਚਿੱਟੀ ਦਾੜ੍ਹੀ ਆ, ਗਲਤ ਕੰਮ ਕਰਾਂਗੇ ਭਲਾ ਹਾਈ ਨਹੀਂ।
ਮਰਨਗੇ ਕੀੜੇ ਪੈ ਕੇ। ਘਟੀਆ ਸੋਚ।
ਜਵਾਕਾਂ ਜੱਦੇ ਵਾਲੇ ਆ, ਕੋਈ ਅਕਲ ਦੀ ਗੱਲ ਕਰੋ। ਚੱਲ ਭਾਈ ਚੱਲ ਗਿਆ, ਦਮ ਪੱਟ ਤਾਂ ਭੈਣ ਦੇ ਯਾਰਾਂ ਨੇ। ਅਰੇ ਅਰੇ ਅਰੇ, ਹਾਂ ਹਾਂ ਹਾਂ, ਇਹ ਪਿੰਡ ਵੀ ਖਾਣਗੇ ਡਾਂਗਾ ਮੈਥੋਂ।
ਬਾਪੂ ਜੀ, ਮੈਂ ਤਾਂ ਡਰ ਗਈ ਸੀਗੀ, ਮੈਂ ਕਿਹਾ
ਲੈ ਡਰ ਤਾਂ ਭਾਈ ਲੱਗਦੀ ਏ, ਬੰਦੇ ਕੌਣ ਆ ਗਏ? ਮੈਂ ਤਾਂ ਆਖਿਆ ਕਿਤੇ ਮੇਰੇ ਬੈਰੀ ਆ ਸੁਰਜਣ ਹੋ ਰਹੀ ਹੈ, ਤਾਂ ਆਪ ਸੀ ਭੈਣ ਦੇ ਯਾਰ ਬਚਨੇ ਹੋ ਰਹੀ।
ਤੁਸੀਂ ਜਾਣਦੇ ਇਹਨਾਂ ਨੂੰ?
ਪਿੰਜਰੇ ਆ ਜਮਾ ਆਪਣੇ, ਚੰਗੀ ਤਰ੍ਹਾਂ ਜਾਣਦਾ।
ਮੈਂ ਤਾਂ ਬਾਹਰ ਅੰਦਰ ਨਿਕਲਦੀ ਨਹੀਂ, ਮੈਨੂੰ ਤਾਂ ਪਤਾ ਨਹੀਂ ਬਾਪੂ।
ਤੇ ਤੂੰ ਤਾਂ ਕੀ ਜਾਣਦੀ ਆ? ਬਹਿ ਜਾ ਭਾਈ। ਮੇਰੇ ਸਹੁਰੇ ਮੇਰੇ, ਆਹ ਇਹਨਾਂ ਨੂੰ ਮੈਂ।
ਬੜਾ ਯਾਰ ਭੈਣ ਦਾ ਲੰਨ ਤੇ ਦਾ ਹਨਾ ਓਏ, ਮਰਵਾ ਹੀ ਦਿੱਤੇ ਸੀ ਤੂੰ ਤਾਂ ਭੈਣ ਦਾ ਲੰਨਾ।
ਮਰਵਾ ਕੀ ਦਿੱਤੇ ਤੈਨੂੰ?
ਕਿਉਂ
ਚੋਰ ਫੜਾਤਾ ਮੈਂ।
ਚੋਰ ਫੜਾਤਾ ਤੂੰ?
ਹੋਰ
ਲੌੜੇ ਦਾ ਚੋਰ ਫੜਾਤਾ ਭੈਣ ਦਾ ਲੰਨਾ, ਬੁੰਡ ਕਟਵਾਤੀ ਸੀ ਤੈਨੂੰ ਅਕਲ ਹੀ ਨਹੀਂ।
ਹੁਣ ਤੂੰ ਐ ਮੇ
ਉਹਦਾ ਨੂੰ ਉਹਦਾ ਭੈਣ ਦਾ ਲੰਨਾ ਟੱਟੀ ਬਹਿੰਦਾ ਸੀਗਾ, ਹੋਰ ਹੀ ਪੰਗਾ ਕਰਾਤਾ ਸੀ ਭੈਣ ਦੀ।
ਆ ਸੁਣ ਸੁਣਾ ਵੈਂਦਾ ਮੇਰੀ ਗੱਲ ਸੁਣਨਾ ਤੂੰ।
ਹਾਂ
ਹੁਣ ਆਪਾਂ ਜਾ ਕੇ ਪਾਲੇ ਨੂੰ ਦੱਸਾਂਗੇ।
ਹਾਂ, ਹੁਣ ਹੋਰ ਬੁੰਡ ਕਟਾ ਦੇ ਭੈਣ ਦੀ ਲੰਨ ਲੈਣਾ, ਪਹਿਲਾਂ ਦੀ ਪਹਿਲਾਂ ਉਹ ਕਰਤਾ।
ਹਾਂ, ਐਵੇਂ ਕਟਾ ਦੇ।
ਉਹ ਤਾਂ ਆ ਤੈਨੂੰ ਤੈਨੂੰ ਬੰਨ ਲੈਂਦਾ ਉਹ ਭੈਣ ਦਾ ਨਾ, ਮੈਂ ਸੀਗਾ ਉਹਦੇ ਨਾਲ ਤਾਂ ਬਚਤ ਰਹੇਗੀ ਮੇਰਾ ਕਰਕੇ।
ਪਾਲੇ ਨੂੰ ਸ਼ੱਕ ਹੈਗਾ ਇੱਥੇ ਪਹਿਲਾਂ ਮਾੜਾ ਮੋਟਾ ਆ ਬੰਨ ਲੈਂਦਾ ਆ ਰਹੀ ਤੇਰਾ ਕਰਕੇ।
ਹੁਣ ਨਹੀਂ ਜਾਂਦੇ ਹੁੰਦਾ ਕਿਤੇ ਭੈਣ ਦਾ ਖਾਸਮਾ ਤੂੰ।
ਫਿਰ ਤੂੰ ਚੱਲ ਚੰਦ ਕੇ ਚੱਲ, ਉਹਨੂੰ ਦੱਸ ਕੇ ਆਉਣੇ ਜਵਾਕ ਨੂੰ।
ਉਹ ਯਾਰ ਹੋਰ ਤੂੰ ਦੁਬਾਰੇ ਨਾ ਕਟਵਾ ਦੀ ਯਾਰ।
ਐਵੇਂ ਕਟਵਾ ਦੀ ਯਾਰ ਆ ਫੁੱਦੂ ਬਣਾਉਂਦਾ ਹੋਰ।
ਤੇ ਚੱਲ ਕੇ ਗਏ। ਚੱਲ ਫਿਰ ਚੱਲੇ ਆਉਣੇ ਆ, ਚੱਲ ਦੇਖ ਲੈਨੇ।
ਚੱਲ ਚੱਲ ਦੱਸ ਕੇ ਤਾਂ ਜੇ ਪਾਲੇ ਨੂੰ ਯਾਰ,
ਕਟਵਾ ਕਟਵਾ ਨਾ ਦੀ ਪਾਲੇ ਤੋਂ ਯਾਰ, ਹੋਰ ਪੰਗਾ ਖੜਾ ਕਰਾਏਂਗਾ ਤੂੰ।
ਉਹਨੂੰ ਮੈਂ ਦੱਸੂ ਵੀ ਭਾਈ ਤੇਰਾ ਪਿਓ ਆ ਵਰਤਾਂ ਕਰਦਾ।
ਭੈਣ ਦਾ ਯਾਰ ਮੰਨਿਆ ਨਹੀਂ, ਦੇਖ ਲੈ ਜਾਣ ਕੇ ਡੱਬਾ ਚੱਕਿਆ ਹੈ ਨਾ ਲੁੱਚਾ ਭੈਣ ਦਾ ਯਾਰ।
ਹਾਂ, ਜਾਣ ਕੇ ਟੱਟੀ ਦਾ ਬਹਾਨਾ ਲਾਤਾ।
ਮੰਨਿਆ ਨਹੀਂ ਉਹ ਸੀਗਾ, ਬਹਿਬਤ ਤਾਂ ਉਹਦੀ ਸੀਗੀ।
ਹਾਂ
ਚਲੋ ਗੁਰਦਿਆਲ ਹੌਲੀ ਭੈਣ ਦਾ ਯਾਰ।
ਪਾਲੇ ਓਏ, ਓ ਪਾਲਿਆ
ਓ
ਹੈਗਾ ਪਾਲੇ
ਆਇਆ, ਕੀ ਕਰੀਏ ਨਾ ਓਏ?
ਉਹ ਕੁਛ ਨਹੀਂ ਯਾਰ।
ਉਹ ਕਿਵੇਂ ਪਾਲੇ ਓਏ?
ਕਿਵੇਂ? ਠੀਕ ਆ, ਠੀਕ ਆ। ਹੋਰ ਤਾਇਆ?
ਠੀਕ ਆ, ਠੀਕ ਆ।
ਉਹ ਮੈਂ ਤਾਂ ਯਾਰ ਲਾਡੀ ਨਾਲ ਨਾ ਵੱਟਾਂ ਹੀ ਪਵਾ ਕੇ ਆਇਆ ਸੀ ਖੇਤ।
ਤੂੰ ਤਾਂ ਬੱਟਾਂ ਪਵਾਈ ਚੱਲ, ਤੇਰੇ ਕੋਲੇ ਗੱਲ ਕਰਨ ਆਏ ਸੀ।
ਅੱਛਾ
ਕੀ ਗੱਲ ਕਰਨ ਆਈ ਸੀ? ਅੱਜ ਬਹਿ ਜਾਓ, ਚਾਹ ਪਾਣੀ ਪੀ ਲਓ।
ਬਸ,
ਬਸ ਬੈਠੇ ਤਾਂ ਕਾਹਦੇ, ਤੇਰੇ ਵਾਲੇ
ਹਾਂ
ਤੇਰੇ ਵਾਲਾ ਪਿਓ ਕਿੱਥੇ ਗਿਆ?
ਪਿਓ ਨੇ ਯਾਰ ਗੁੱਸਾ ਤਾਂ ਕਰੀ ਨਾ, ਤੇਰੇ ਵਾਲਾ ਪਿਓ ਨੂੰਹ ਨੂੰ ਲੈ ਕੇ ਤੇ ਮੋਟਰ ਉਹ ਦਵਾਈ ਦਵਾਉਣ ਕਾਹਨੂੰ, ਉੱਥੇ ਖੇਤੇ ਕੇ ਮੋਟਰ
ਹਾਂ, ਉਹ ਤਾਂ ਦਵਾਈ ਦਵਾਉਣ ਗਿਆ ਹੋਇਆ।
ਕੋਠੇ 'ਚ, ਕੋਠੇ 'ਚ ਦਵਾਈ ਦੇਈ ਜਾਂਦਾ ਸੀ।
ਤੇ ਵਗ ਗਿਆ। ਖੇਤੇ ਕੇ
ਓਏ ਕੋਠੇ 'ਚ ਉੱਥੇ ਯਾਰ ਕਿਸੇ ਦਾਲ ਤੋੜਨ ਵਾਗੇ ਹੋਣਗੇ।
ਅਸੀਂ ਮਗਰੋਂ ਆਏ ਯਾਰ, ਵਿੱਚ ਵੜਿਆ ਬੈਠਾ।
ਓਏ ਅਸੀਂ ਤੁਰੇ ਆਏ ਆ ਯਾਰ ਉੱਥੋਂ ਹੀ।
ਉਹ ਯਾਰ ਤੂੰ ਕਿਉਂ ਤਾਂ ਲਾਈ ਜਾਂਦਾ? ਮੇਰਾ ਪਿਓ ਤਾਂ ਗਊ ਐ।
ਚੰਗਾ ਫਿਰ ਹੈਗਾ ਗਊ।
ਆਪਾਂ ਕੀ ਲੈਣਾ ਫਿਰ, ਸਾਨੂੰ ਕੀ ਆ, ਉਹਨੂੰ ਇੱਥੇ ਸਾਨੂੰ ਡਹਿ ਗਿਆ ਸਾਡੇ ਨਾਲ।
ਮੌਕਾ ਸੰਭਾਲ ਲੈ, ਬੇਇੱਜ਼ਤੀ ਹੋਊਗੀ ਪਿੰਡ 'ਚ, ਅਗਲੇ ਕਹਿ ਦੂਗਾ ਨੂੰਹ ਨਾਲ ਮਾੜਾਗਾ ਸਹੁਰਾ।
ਭੈਣ ਭੈਣ ਦਾ ਯਾਰ ਮੋਟਰ ਤੇ ਨਹੀਂ ਲਿਆਂਦੇ ਹੁੰਦੇ ਉਹਨੂੰ, ਐਂ ਤਾਂ ਦੇਖ ਲੈ, ਤੂੰ ਪੁੱਛ ਤਾਂ ਲੈ ਉਹਨੂੰ।
ਹਾਂ
ਨਾ ਮੋਟਰ ਕਿਹਦੀ ਸੀ?
ਮੋਟਰ ਖੇਤੇ ਕੀ ਮੋਟਰ ਤੇ ਅਸੀਂ ਮੰਗ ਰਹੀ ਸੀ, ਉਹਦੀ ਮੋੜ ਲਿਆ ਮੋਟਰਸਾਈਕਲ, ਅਸੀਂ ਉਹ
ਹਾਂ, ਖੇਤੇ ਕੀ, ਖੇਤੇ ਕੀ।
ਉਹਨਾਂ ਨਾਲ ਤਾਂ ਸਾਡੀ ਬਣਦੀ ਨਹੀਂ, ਉਹਨਾਂ ਦੀ ਕੀ ਕਰਨ ਵਾਗੇ ਉਹ?
ਮੰਡੀ ਜਾਂਦੇ। ਫਿਰ ਮੈਂ ਤਾਂ ਹੀ ਕਹਿਣਾ ਉਹਨਾਂ ਦੇ ਦਾਲ ਕਿਵੇਂ ਤੋੜੂਗਾ, ਤੂੰ ਸੋਚ ਕੇ ਦੇਖ।
ਆਉਣ ਦੇ ਮੇਰੇ ਸਾਲੇ ਨੂੰ, ਫਿਰ ਦੇਖਦੇ ਆਂ।
ਹੈ ਮੈਂ ਤਾਂ ਕਹਿਣਾ ਤੂੰ ਤਾਂ ਆਈ ਲੈ ਉਹਨੂੰ ਹੁਣ।
ਬਾਈ ਹੁਣ ਮੌਕਾ ਸੰਭਾਲ ਲਾ ਫਿਰ, ਫੇਰ ਸਾਨੂੰ ਨਾ ਆਖੀ
ਹੋਰ ਭੈਣ ਦਾ ਯਾਰ ਮੌਕਾ
ਖੜ ਜਾ, ਆ ਕਸੀਏ ਨੂੰ ਰੇਤ ਲਾ ਕੇ ਰੱਖਦਾ ਫਿਰ।
ਓਏ ਰੱਖ ਨਾ ਰੱਖ ਰੇਤ ਲਾ ਕੇ, ਤੈਨੂੰ ਕਿਹੜਾ ਗੱਲ ਦੱਸਤੀ ਭਰਾਵਾ ਤੇ ਸਾਡਾ ਹੈਂ ਚੱਲ ਕੇ ਸਾਡਾ ਭਾਈ ਨਾਂ ਨਾ ਲਈ, ਉਹਨੂੰ
ਆ ਗੁਰਦਿਆਲ, ਆਪਾਂ ਚੱਲ ਗਏ, ਮੈਂ ਕਹਿਣਾ ਫਿਰ। ਹਾਂ
ਗੱਲ ਮੈਂ ਤੈਨੂੰ ਗੱਲ ਦੱਸਦਾ, ਗੱਲ ਪੱਕੀ ਹੋ ਕਿਤੇ ਊਂ ਜੂਤ ਪਵਾ ਦੋ ਉਹਦੇ।
ਐ ਪੁੱਛੀ ਪਹਿਲਾਂ, ਭਾਵੇਂ ਪੰਚਾਇਤ ਚ ਸੱਦ ਲਈ ਯਾਰ।
ਤੂੰ ਐਂ ਕਰੀ, ਪੁੱਛ ਲਈ ਉਹਨੂੰ ਸਮਾਰ ਕੇ, ਨਾਲੇ ਨੂੰ ਉਹਨੂੰ ਪੁੱਛ ਲਈ ਤੇਰੀ ਘਰ ਵਾਲੀ ਨੂੰ।
ਨਾ ਇਹ ਜਿਹੀਆਂ ਗੱਲਾਂ ਤਾਂ ਯਾਰ ਪੰਚਾਇਤ ਚ ਕਰਨ ਵਾਲੀਆਂ ਹੁੰਦੀਆਂ।
ਨਹੀਂ ਵੀ ਗੱਪ ਮਾਰਦਾ ਕਿ ਸੱਚ ਬੋਲਦਾ?
ਤੇਰਾ ਘਰ ਪੱਟੇ ਜੂ ਉਸ ਤਾਂ ਆਏ ਆ ਭਰਾਵਾ, ਨਹੀਂ ਮੁੜ ਜਾਂਦੇ ਆ।
ਚੱਲ ਕੋਈ ਨਾ, ਆਉਣ ਦੇ ਫਿਰ ਤੇ,
ਹੁਣ ਤਾਂ ਇੱਥੇ ਹੀ ਸੰਭਲ ਜੂ ਗੱਲ ਆ।
ਹਾਂ
ਆਉਣ ਦੇ ਤਾਂ ਸਹੀ ਫਿਰ ਪ੍ਰਾਹੁਣਿਓ।
ਤੂੰ ਵੀ ਕਮਲਾ ਭਰਾਵਾ ਦਵਾਈ ਲੈਣ ਉਹਨੂੰ, ਫਿਰ ਤੂੰ ਆਪ ਜਾ ਨਾ।
ਉਹ ਮੈਂ ਯਾਰ ਖੇਤ ਵੱਟਾਂ ਪਵਾਉਣੀਆਂ ਸੀ ਲਾਡੀ ਨਾਲ ਯਾਰ।
ਹਾਂ ਆਉਂਦਾ ਸੀ ਬੱਟਾ ਸਾ ਬੱਟਾ ਦਾ
ਸਾਰੇ ਪਿੰਡ 'ਚ ਪਤਾ ਵੀ ਕਹੇ ਜਿਹਾ ਬੰਦਾ ਉਹ ਕਿੱਥੋਂ ਨੂੰ ਉਹ ਬਖਸ਼ ਦੂਆ ਭੈਣ ਦਾ ਯਾਰ ਘਰ।
ਨਾ ਆਉਣ ਦੇ ਫਿਰ ਮੇਰੇ ਸਾਲੇ ਨੂੰ, ਦੇਖੀ ਜੋ ਧਰਨਾ ਕਾਹਨੂੰ ਇਹ।
ਉਹ ਐ
ਹਾਂ
ਨਾ ਮੇਰੀ ਗੱਲ ਸੁਣ ਲੈ,
ਤਾਂ ਨਾ ਮਾਰੀ,
ਹਾਂ, ਨਾ ਸਿੱਧਾ ਮਾਰੂ ਭੈਣ ਦੀ ਲੰਨ ਲਵੇ,
ਐਂ ਤਾਂ ਨਾ ਮਾਰੀ। ਉਹ ਫੇਰ ਪਿਓ ਆ ਕੰਜਰ ਦੇ ਅੰਦਰ ਵਗ ਜਾਏਗਾ ਤੂੰ।
ਉਹ ਮਰ ਗਿਆ ਤੇਰੇ ਜੁੰਮੇ ਪੈ ਜੂ।
ਦੇਖੀ ਜਾਊ ਫਿਰ, ਵਗ ਜੂ ਵਗ ਜੂ ਯਾਰ, ਭੈਣ ਦੀ ਲੰਨ ਲਵੇ।
ਲੈ ਦੇਖ ਲੈ ਓਏ ਬਚਨਿਆ,
ਉਹ ਯਾਰ ਭੈਣ ਦਾ ਲੰਨਾ ਇਹ
ਹਾਂ
ਇਹ ਕਾਮਲਾ ਬੰਦਾ ਸਿੱਧਾ ਨਾ ਮਾਰੀ, ਉਹ
ਮਾਰ ਦੂਆ ਆਪਣੇ ਜੁੰਮੇ ਪੈ ਜੂ, ਸਾਡਾ ਨਾਂ ਨਾ ਲਈ
ਨਾ ਮੈਂ ਯਾਰ ਹੁਣ ਜਦੋਂ ਗੱਲ ਹੀ ਤੁਸੀਂ ਦੱਸਦੀ ਪੱਕੀ, ਖੇਤੇ ਕਹਿਣਾ ਸਾਡੀ ਬਣਦੀ ਨਹੀਂ, ਉਹਨਾਂ ਦੀ ਮੋਟਰ ਤੇ ਕੀ ਲੈਣ ਕਰਨ
ਪੁੱਛੀ ਗੱਲੀ ਬਾਤੀ।
ਬਾਈ ਬਣ ਕੇ ਸਾਡਾ ਨਾਂ ਨਾ ਲਈ।
ਗਿਆ ਹੈ?
ਬਸ ਉਹਨੂੰ ਐ ਪੁੱਛੀ ਕਿ ਮੋਟਰ ਤੇ ਕੀ ਲੈਣ ਗਿਆ ਸੀਗਾ, ਆਹ ਗੱਲ ਪੁੱਛ।
ਹਾਂ ਹਾਂ, ਮੋਟਰ ਤੇ ਕੀ ਲੈਣ ਗਿਆ ਸੀ?
ਪੁੱਛੂ ਆ ਸਾਰਾ। ਮੈਂ ਕਈ ਵਾਰੀ ਖੇਤੋਂ ਆਇਆ, ਇੱਥੇ ਅੰਦਰ ਬਾਹਰ ਕਿਉਂ ਕਰਦਾ ਫਿਰਦਾ ਹੁਣ?
ਮੈਂ ਤੈਨੂੰ ਉਹ ਆ ਗਿਆ।
ਹਾਂ ਹੁਣ ਤੈਨੂੰ ਦੱਸਦਾ ਲੈ, ਮੈਂ ਲੜਾ ਆ ਗਿਆ ਰੇਸਾਂ ਦੇ ਜਾਂਦਾ।
ਓਏ ਓਏ ਆਪਾਂ ਬਾਗ ਚੱਲਦੇ ਆਂ, ਬਾਈ ਬਣ ਕੇ ਸਾਡਾ ਨਾਂ ਨਾ ਲੈ ਯਾਰ, ਹੋਰ ਪੰਗਾ ਕੜਾ ਦੂ।
ਹਾਂ ਮੈਂ ਪੁੱਛ ਲਈ ਬਸ।
ਨਾ ਜੀ ਉਹਨਾਂ ਨੂੰ ਫੜ ਜੋ ਹੁਣ।
ਓ ਯਾਰ ਫੜੇ ਤਾਂ ਹੈਗੀ, ਅਸੀਂ ਕਿਹੜਾ ਭੱਜਦੇ ਆ।
ਫੜਨ ਅਸੀਂ ਯਾਰ ਚੋਰ ਆ ਯਾਰ, ਫੜਨ ਨੂੰ ਦੱਸ ਓਏ।
ਉਹ ਭੈਣ ਦਾ ਲੰਨਾ ਊਂ।
ਮਰਵਾ ਦੀ ਉਹ ਨਾ ਮਰਵਾ ਦੀ।
ਲੈ ਮਰਵਾ ਦੀ, ਆ ਗਿਆ ਪੁੱਛਾ।
ਉਹ ਛੋਟਾ ਬੇੜਾ ਮੈਂ ਤਾਂ ਤੁਸੀਂ ਫੇਰ ਮੁੜ ਜਾਰੀ ਮੈਂ ਭੈਣ ਨੂੰ ਕਢਾ ਗਿਆ ਤੇਰੀ ਨੂੰ।
ਆ ਗਿਆ, ਪੁੱਛ ਲੈ, ਆ ਗਿਆ, ਪੁੱਛ ਆ ਲੈ ਪਹਿਲੇ ਸਾਡੇ ਮਰਵਾ ਤਾ ਭੈਣ ਦੇ।
ਫੜੀ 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 ਫੜੀ, ਮਾੜਾ ਜਾ
ਓਏ ਇਹਨੂੰ ਪੁੱਛਦਾ ਲੈ।
ਤੂੰ ਮੇਰੀ ਗੱਲ ਤੇ ਆ ਯਾਰ, ਖੜ ਜਾ ਯਾਰ,
ਮਾੜਾ ਮਾੜਾ ਜਾ ਫੜਾਈ ਕਰਾ। ਫੜੀ।
ਮਰਵਾ ਤੇ ਭੈਣ ਦਾ ਖਾਸਮਾ।
ਪਹਿਲਾਂ ਮੇਰੀ ਗੱਲ ਤੇ ਆ।
ਕਿਹੜੀ ਗੱਲ ਕਿਆ?
ਇਹ ਐਂ ਕਹਿੰਦੇ ਆ ਵੀ ਮੋਟਰ ਤੇ ਗਏ, ਮੋਟਰ ਤੇ ਕਰਨਗੇ, ਦੱਸੋ ਦੱਸੋ।
ਓਏ ਭੈਣ ਜਾ ਯਾਰਾ ਝੱਬੂਗਾ, ਉੱਥੋਂ ਮੈਂ ਕੁੱਟ ਕੇ ਜਵਲਿਆ।
ਹਾਂ,
ਮੈਨੂੰ ਸ਼ੇਰਾ ਭੁੱਕੀ ਘਰ ਸੀ, ਟੱਟੀ ਦਾ ਜ਼ੋਰ ਪੈ ਗਿਆ। ਲੜਕੀ ਨੂੰ ਮੈਂ ਕਿਹਾ ਤੂੰ ਭਾਈ ਕੋਠੇ ਕੋਲੇ ਬਹਿ ਜਾ, ਮੈਂ ਕਹਾਂ ਟੱਟੀ ਵਗ ਗਿਆ।
ਤੇ ਫਿਰ ਇਹਨੂੰ ਕਦੋਂ ਲੈ ਕੇ ਜਾਣਾ ਸੀ? ਉਰੇ ਸੜਕ ਤੇ ਖੜਾ ਜਾਂਦਾ।
ਓਏ ਉਹ ਸੜਕ ਕੋਲੇ ਮੋਟਰ ਹੋ ਗਿਆ ਲੇਖੀ ਯਾਰ ਮਗਰ
ਗੱਲ ਪੱਕੀ ਹੋਵੇ,
ਜਦ ਸੌਂ ਲੈ ਜਾ, ਮੂੰਹ ਤੇ ਖੜੀ ਹੈ ਲਟਕੀ ਯਾਰ, ਮੈਂ ਇਹ ਜੀ ਗੱਲ ਕਰੂੰ।
ਆਹੀ ਗੱਲ ਹੈ।
ਆਹੀ ਗੱਲ ਹੈ ਜੀ।
ਹੋਰ ਉੱਥੇ ਮਗਰ ਕਾ ਆਏ
ਯਾਰ
ਕਿਤੇ ਕਿਤੇ ਕਿ ਆਪ ਵਗ ਜਾਂਦਾ।
ਝਾਕੀ ਜਾਂਦੇ ਲੈ।
ਯਾਰ ਖੜ ਜਾਓ,
ਉਹ ਮੈਂ ਸੌਂ ਦਿੰਨਾ ਯਾਰ, ਜੇ ਕਹੇ ਜੀ ਗੱਲ ਹੋਵੇ।
ਕਾਹਦੀ ਸਹੁੰ ਦਿੰਦਾ ਬੋਲ?
ਕਾਸੇ ਦੀ ਲੈ ਲੈ ਲੈ, ਤੇਰੇ ਹੱਥ ਧਰਤਾ ਸਿਰ ਤੇ ਬਸ ਕੰਜਰ ਦੇ ਉਹੀ ਗੱਲਾਂ ਫਿਰ ਆ ਵਿਚਾਰੀ ਮੂੰਹ ਤੇ ਖੜੀ ਹੈ ਯਾਰ।
ਮੇਰੇ ਹੱਥ ਨਾ ਫਿਰ ਉਹ ਕੀ ਕਹਿ ਕੇ ਆਏ ਆ?
ਸ਼ੇਰਾ ਲੋਕ ਤਾਂ ਉਂਗਲਾਂ ਲਾਉਂਦੇ, ਬੇਦਮਾਕੇ ਬੰਦੇ ਨੇ। ਕੋਈ ਨੂੰਹ ਤੇ ਜਾਏ ਕਰਦਾ ਹੁੰਦਾ ਮਾੜੀ ਗੱਲ ਕੰਜਰ ਦੀ ਧੀਆਂ ਵਰਗੇ। ਮੈਂ ਉਹਦੇ ਟੱਟੀ ਗਿਆ ਸੀ ਉੱਥੋਂ ਮੈਥੋਂ ਪਰੇ ਉਹਨਾਂ ਨੂੰ ਕਦੇ ਅੱਖੀ ਦੇਖਾ ਤਾਂ ਲਿਖਾ ਉੱਥੋਂ
ਭੈਣ ਦੇ ਨਾਲ ਲੋਕ ਵੀ ਲੜਾਉਣ ਤੇ ਰਹਿੰਦੇ ਆ ਹਨਾ।
ਲੜਾਉਣ ਤੇ ਆ ਤਾਂ ਮਗਰ ਜਦੋਂ ਉਹੀ ਗੱਲਾਂ ਯਾਰ।
ਚੱਲ
ਤਾਂ ਹੀ ਤੈਨੂੰ ਕਹਿਣਾ ਨਾ ਆਪ ਜਾਵੇ, ਗੱਲ ਬਣ ਜਾਂਦੀ ਹੁੰਦੀ ਐ। ਮੈਂ ਸਿਆਣੀ ਗੱਲ
ਹਾਂ ਤਾਂ ਗੱਲ ਸਹੀ ਹੈ। ਐਵੇਂ ਕੁੱਟ ਪਵਾਤੀ ਸੀ,
ਹੋ ਲੜਾਈ ਘਰੇ ਹੋ ਜਾਂਦੀ ਆਪਣੇ ਮਾਈਆਂ ਮੌਕੇ ਤੇ ਆਉਂਦਾ, ਗੱਲ ਪੱਕੀ ਹੋ ਗਈ ਸੀ।
ਹੋ ਗਈ ਸੀ। ਹੋਰ
ਫੇਰ ਉਹੀ ਗੱਲ ਹੁਣ ਕਿਵੇਂ ਭੱਜ ਗਈ ਯਾਰ?
ਜਾਣ ਕੇ ਭੱਜੇ ਫਿਰ ਤਾਂ ਉਂਗਲ ਲਾਉਣੀ ਆਈ
ਹਾਂ ਉਂਗਲ
ਮੂੰਹ ਤੇ ਆ ਗਏ,
ਜਾਣ ਕੇ ਨਾ।
ਲਾਉਣ ਆਈ ਆ ਯਾਰ,
ਮੂੰਹ ਤੇ ਆ ਗਏ ਤਾਈਓ ਭੱਜ ਗਏ।
ਚੱਲ ਚੱਲ ਫੇਰ ਦਵਾਈ ਲਿਆਏ ਜਾ।
ਭੱਜ ਗਏ। ਇਹੋ ਜਿਹੀ ਗੱਲ ਨਹੀਂ, ਮੇਰਾ ਸਿਰ ਦਵਾਈ ਲਿਆਈ ਜਮਾ ਠੀਕ ਆ, ਤੂੰ ਕਾ ਲਵਾ ਤਾਂ ਟੱਲੀ ਵਰਗੀ ਆ।
ਠੀਕ ਆ ਠੀਕ ਆ, ਚੱਲ ਕਰ ਚਾਹ ਪਾਣੀ।
ਚੱਲ ਛੇਰਾ ਕਰ, ਚਾਹ ਪਾਣੀ ਦਾ ਕਰ
ਓਏ ਮੈਂ ਤਾਂ ਆਪ ਯਾਰ ਹੁਣੀ ਆ ਕੇ ਖੜਿਆ ਸੀ ਆਪਾਂ ਲਾਡੀ ਨਾਲ ਵੱਟਾਂ ਹੀ ਪਵਾ ਕੇ ਹੁਣੀ।
ਪਾਇਆ ਓਏ।
ਹਾਂ ਪਾਏ ਉਹ ਤਾਂ।
ਉਹ ਐਵੇਂ ਕਿਸੇ ਦੇ ਮਗਰ ਨਾ ਲੱਗੇ, ਉਹਦਾ ਛਵਾਈ ਚੱਲ ਬੱਚਾ ਪਾਏ ਤਾਂ ਐਵੇਂ ਉਂਗਲਾਂ ਲਾਉਂਦੇ ਵਿਹਲੇ ਨੇ ਬਚਣਾ ਤੇ ਕਰ ਯਾਰ ਇਸ ਕੰਮ ਨਹੀਂ।
ਹਾਂ ਹੈ ਤਾਂ ਇਹੀ ਗੱਲ ਹੈ, ਤਾਂ ਉਂਗਲ ਲਾਊ ਭੈਣ ਦੇ ਖਸਮਾਂ।
ਹੋਰ ਕੋਈ ਨਹੀਂ, ਉਹਦਾ ਚਾਹ ਪਾਣੀ ਕਰ ਲੋ।
ਚੱਲ ਚਾਹ ਕਰ ਲੈ।
ਕਿੱਥੇ ਕੰਜਰਾਂ ਹੋਰ ਹੀ ਲੜਾਈ ਪਵਾਤੀ ਸੀ। ਆਹ, ਇਹ ਤਾਂ ਆਪ ਹੀ ਜਿੱਤਦੇ ਹੌਲੇ ਨੇ ਯਾਰ, ਇਹਨਾਂ ਨੂੰ ਦੂਜਾ ਬੰਦਾ ਲੱਗਦਾ।
ਐਂ ਕਿਉਂ ਭੈਣ ਦੇ ਨਾਲ ਲੋਕ ਉਂਗਲਾਂ ਲਾਉਂਦੇ ਆ, ਮੈਨੂੰ ਸਮਝ ਨਹੀਂ ਆਉਂਦੀ।
ਮੈਂ ਤਾਂ ਉੱਥੇ ਆਉਂਦਾ ਸੀ ਸਕੂਟਰ ਤੇ, ਇਹਨਾਂ ਨੇ ਪਹਿਲਾਂ ਤਾਂ ਸਕੂਟਰ ਮਗਰ ਲਾਇਆ, ਮੈਂ ਉੱਥੇ ਟੱਟੀਆ ਜ਼ੋਰ ਪੈ ਗਿਆ, ਮੈਂ ਗਾਂਹ ਵਗ ਗਿਆ।
ਹਾਂ ਨਾ ਸਕੂਟਰ ਮਗਰ ਕਾਹਦੇ ਵਾਸਤੇ ਲਾਇਆ?
ਬੱਸ ਲੈ ਕੀ ਲੱਗਦਾ ਅਗੇ ਹੋ ਗਿਆ ਹੋ ਗਿਆ ਜਾਂ ਐਂ ਕਰਦੇ ਆਉਣ ਮਗਰ।
ਮੈਂ ਤਾਂ ਕਹਿੰਦਾ ਹੱਥ ਨੇ ਦੇਖੀ ਜੋ ਲੱਗ ਜੂ ਬੋਤਲ ਬੋਤਲ ਭੈਣ ਦੀ ਲੰਨ ਲਵੇ ਇਹਨਾਂ ਦੀ ਬੁੰਡ ਕੁੱਟ ਕੇ।
ਇਹਨਾਂ ਨੂੰ ਕੀ ਹੈ ਯਾਰ, ਕੁੱਟਦੇ ਤਾਂ ਦੰਦ ਕੱਢ ਲੈਣਗੇ, ਨਾ ਕੁੱਟਦੇ ਤਾਂ ਨਹੀਂ, ਪੈਰੀ ਹੱਥ ਲਵਾ ਲਿਆ ਕਾਇਆ ਵਾਰੀ।
ਨਾ ਦਰਦ ਕੁਛ ਨਹੀਂ ਹੁੰਦਾ, ਦੇਖੀ ਜਾਊ ਫਿਰ।
ਓਏ ਕੀ ਕਰਾਉਣਾ, ਐਵੇਂ ਲੋੜ ਹੀ ਨਹੀਂ ਯਾਰ।
ਉਹ ਤੂੰ ਢਿੱਲਾ ਓਏ, ਆਹੀ ਗੱਲ ਨੇ ਮਾਰਤੇ।
ਓਏ ਫਿਰ ਕੀ ਕੱਢੇਗਾ ਲੜਾਈ ਚੋਂ?
ਐਂ ਕਹਿ ਦੇਣਾ ਲੋਕ ਕੀ ਕਹਿਣਗੇ, ਲੋਕਾਂ ਮਗਰ ਚੱਲੋ ਭੈਣ ਦੇ ਲੋ। ਹਾਂ ਹੈ
ਓਏ ਲੜਾਈ 'ਚ ਫਾਇਦਾ ਨਹੀਂ ਹੈ, ਐਵੇਂ ਕਿਉਂ ਇਹਨਾਂ ਪਿੱਛੇ ਬੰਦੇ।
ਕੁਛ ਨਹੀਂ ਹੁੰਦਾ, ਦੇਖੀ ਜਾਊ। ਘਰੇ ਵੜ ਕੇ ਲੋਟ ਨਹੀਂ ਆਉਂਦਾ, ਮੈਂ ਲੋਕ ਸਿਰ ਚੜ ਜਾਂਦੇ ਹੁੰਦੇ, ਮੈਂ ਤੈਨੂੰ ਇੰਨਾ ਦੱਸਤਾ। ਹਾਂ
ਅੱਛਾ ਫਿਰ ਤੂੰ ਐਂ ਕਰ, ਲਿਆ ਬੋਤਲ ਦੀ ਮਾਂ ਦੀ ਛੋਡੇ ਡਾ ਦਿਆਂਗੇ।
ਲੈ ਕੇ ਆਉਂ ਫਿਰ ਹੱਥ ਨੇ ਲੈ ਕੇ ਆਊਂ ਭੈਣ ਦੀ।
ਹੈਂ ਲਿਆ ਫਿਰ ਕੱਢ ਤੰਬੂਖ ਪੇਟੀ ਚੋਂ, ਫਿਰ ਘੇਰਾ ਪਾ ਲੈਂਦੇ, ਹੋਰ ਫਿਰ ਅੱਡੇ ਤੇ ਆਉਣਗੇ।
ਅੱਡੇ ਤੇ ਹੱਥ ਨੇ।
ਹੱਥ ਨੇ ਆਉਂਦੇ ਪੀ ਕੇ।
ਮੈਂ ਕਹਣਾ ਘਰੀ ਚੱਲ ਭੈਣ ਦੀ।
ਝੰਬ ਦਿੰਨੇ ਆ, ਜਾਂ ਤਾਂ ਮੈਂ ਵਿਹਲੇ ਆ, ਮੈਂ ਕੱਟਿਆ ਹੂੰ, ਮੈਂ ਕੀ ਕਰਨਾ?
ਹਾਂ ਵਧੀਆ।
ਮੈਂ ਤਾਂ ਰੋਟੀ ਖਾਣੀ ਆ ਉੱਥੇ ਕਿ ਇੱਥੇ।
ਦੇਖੀ ਉਹ ਭੈਣ ਨਾ ਤੇਰਾ ਧਰ ਦਾਂਗੇ ਕੇਰਾ ਤੇ ਚੱਕ ਲੈਣੋ ਭੈਣ ਦੀ ਲੰਨ।
ਲਾਇਆ ਹੂੰ 4 ਮਹੀਨੇ ਯਾਰ, ਆਪੇ ਜਵਾਨ ਤੁੰਦੀ ਫਿਰੂ, ਗਵਾਹੀ ਕੋਈ ਦਿੰਦਾ ਨਹੀਂ।
ਚੱਲ ਫਿਰ ਠੀਕ ਹੈ, ਐਂ ਕਾ ਪੀ ਲੈ ਚਾਹ ਤੂੰ, ਹੱਥ ਨੇ ਦੇਖਾਂ ਕੀ ਬਣਦਾ।
ਭੜਕਾ ਜਾਏਗਾ, ਪਰਵਾਹ ਨਾ ਮੰਨ, ਦਾ ਛੌਡੇ ਪੱਟ ਦੂੰ।
ਭੈਣ ਦੇ ਉਂਗਲਾਂ ਲਾਉਣ ਤੇ ਰਹਿੰਦੇ ਆ।
ਹਾਂ, ਤੂੰ ਭੇਜ ਕਰਾ ਮੁੰਡੇ ਨੂੰ ਕਿਸੇ ਨੂੰ ਮੰਗਾ।
ਮੰਗਾਉਣਾ ਫਿਰ। ਉਹ ਚਾਹ ਲਿਆ ਦੇ।
ਅੱਜ ਜਿਹੜਾ ਅੱਗੇ ਤੋਤੇ ਦੇਖੀ ਜਾਊ, ਬੈਠੀਆਂ ਦੀ ਹਿੱਕ ਤੇ ਭੰਗੜਾ ਪਾਈਏ ਹੈ।
ਮੈਨੂੰ ਅੰਦਰ ਹੀ ਬਹਿ ਗਈ ਯਾਰ ਉਹ ਵੀ।
ਕੌਣ ਆ? ਕਰ ਲੈਣ ਦੇ ਚਾਹ ਪਾਣੀ ਯਾਰ, ਤੂੰ ਐਵੇਂ ਸਾਰਾ ਦਿਨ ਅੱਗੇ ਹਵਾ ਨੇ ਭੰਨ ਤੇ ਬਾਹਲੀ ਬਾਬ ਆਈ ਦੀ ਆ ਭਰਾਵਾ ਸਕੂਟਰ ਤੇ।
ਨਾ ਤੇ ਕਿੰਨੇ ਕ ਪੈਸੇ ਲੈ ਲਏ ਡਾਕਟਰ ਨੇ?
1100 ਰੁਪਏ ਲੱਗ ਗਿਆ, ਮੈਂ ਤਾਂ ਆਪਦੀ ਜੇਬ ਚੋਂ ਦਿੱਤਾ।
ਚਾ ਫੇਰ ਕੀ ਵੰਡ ਪਾੜ ਗਈ।
ਲੈ, ਮੈਂ ਕੱਲੇ ਹੀ ਲੈ ਗਿਆ, ਮੈਂ ਯਾਰ 1500 ਪੈਨਸ਼ਨ ਰੁਪਈਆ 400 ਰਹਿ ਗਿਆ ਮੇਰੇ ਕੋਲੇ।
ਓਏ ਅਗਲੀ ਪੈਨਸ਼ਨ ਹੋਰ ਆਜੂ, ਮਹੀਨਾ ਚੜ ਗਿਆ ਦੁਬਾਰੇ।
ਮੈਂ ਕੋਈ ਆਪਦਾ ਹੋਰ ਵੀ ਤੱਤਾ ਠੰਡਾ ਖਾਣਾ ਹੁੰਦਾ, ਮਰੀ ਜਾਣਾ।
ਕੀ ਟੱਟਾ ਠੰਡਾ ਕਰਨਾ, ਕੱਲੀ ਜਰਦੇ ਦੀ ਪੁੜੀ ਹੈ ਤੇਰੇ ਕੋਲ ਲਾ ਲਿਆ ਕਰ ਹੋਰ ਤੱਤਾ ਠੰਡੇ ਤੂੰ
ਯਾਰ ਦੇ ਦੀ ਪੁੜੀ ਆ, ਨਾਲੇ 100 ਬੰਦੇ ਨੂੰ ਲੋੜ ਪਾਈ ਜਾਂਦੀ ਆ, ਤੂੰ ਤਾਂ ਘਰੇ ਰੁਪਈਆ ਨਹੀਂ ਧੇਲਾ ਨਹੀਂ ਰੱਖ।
ਤੇ ਆ ਵੀ ਘਰੇ ਹੀ ਲਾਉਣਾ ਖਸਮਾ।
ਉਹ ਲਾਉਣਾ ਤਾਂ ਗੱਲ ਗੱਲ ਮੰਨੀ, ਦਵਾਈ ਨੂੰ ਦੇਈ ਜਾਈ ਕੰਜਰ ਦਿਆ, ਹੂੰ ਨਾ ਬੋਤਲ ਲਿਆ ਕੇ ਦੇ।
ਮੈਂ ਤੈਨੂੰ ਦਿੰਦਾ ਨਹੀਂ ਦਵਾਈ ਦਵਾਲੇ ਨੂੰ। ਊਂ ਵੀ ਲਿਆ ਦੂੰ ਤੈਨੂੰ, ਆਖੀ ਤਾਂ ਨੇ ਬੋਤਲ ਲਿਆਵਾਂਗੇ ਹੱਥ ਨੇ, ਦੇਖਾਂਗੇ ਦੇਖੀ ਜਾਊ।
ਹਾਂ, ਕੋਈ ਨਹੀਂ, ਦੇਖਾਂਗੇ ਦੋ ਹੱਥ ਨੂੰ।